ਤੇ ਅੱਜ ਆਪਾਂ ਗੱਲਬਾਤ ਕਰਨੀ ਹੈ ਭਾਨਾ ਸਿੱਧੂ ਤੇ ਹੋ ਰਹੇ ਤਸ਼ੱਦਦ ਦੀ,
ਹਾਂਜੀ ਬਿਲਕੁਲ ਬਈ,
ਕਿਉਂਕਿ ਲੋਕਾਂ ਦੇ ਨਾਲ ਜਿਹੜਾ ਵੀ ਕੋਈ ਅੱਜ ਦੇ ਟਾਈਮ ਖੜਦਾ ਗਾ ਤੇ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਾਫੀ ਉਸ ਨੂੰ ਤਸ਼ੱਦਦ ਉਸਦੇ ਪਰਿਵਾਰ ਨੂੰ ਜਿਹੜੇ ਝੱਲਣੇ ਪੈਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਮੌਜੂਦਾ ਹਾਲਾਤ ਨੇ?
ਬਿਲਕੁਲ।
ਵੀਡੀਓ ਵਾਇਰਲ ਹੋਈ ਹੈ ਭਾਨਾ ਸਿੱਧੂ ਦੀ, ਉਸ ਨੂੰ ਗੱਡੀ ਦੇ ਵਿੱਚ ਬਹਾਇਆ ਜਾਂਦਾ ਕਿਵੇਂ ਧੱਕੇ ਦੇ ਨਾਲ, ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਵੱਡੇ ਗੈਂਗਸਟਰਾਂ ਦੀ,
ਹਾਂਜੀ ਹਾਂਜੀ ਬਈ,
ਮੰਨ ਲਓ ਜੇ ਲਾਰੈਂਸ ਬਿਸ਼ਨੋਈ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਪ੍ਰਾਹੁਣਿਆਂ ਵਾਂਗ ਲੈ ਕੇ ਆਉਂਦੇ ਨੇ, ਤੇ ਇੱਕ ਜਿਹੜਾ ਪੰਜਾਬ ਦਾ ਜਿਹੜਾ ਪੰਜਾਬ ਦੇ ਲੋਕਾਂ ਲਈ ਕਰੋੜਾਂ ਰੁਪਈਆ ਜਿਹਨੇ ਲੋਕਾਂ ਦਾ ਵਾਪਸ ਕਰਵਾਇਆਗਾ, ਤੇ ਉਹ ਤੇ ਉਸ ਨਾਲ ਕਿਹੋ ਜਿਹਾ ਵਿਵਹਾਰ ਹੋ ਰਿਹਾ, ਕਿਵੇਂ ਦੇਖਦੇ ਹੋ ਤੁਸੀਂ ਸਾਰੀ ਘਟਨਾ ਤੇ?
ਬਿਲਕੁਲ ਬਈ, ਬਿਲਕੁਲ।
ਜਰੂਰ ਚਾਨਣਾ ਪਾਓ, ਸਾਡੇ ਨਾਲ ਦਰਸ਼ਕ ਜੁੜ ਰਹੇ ਨੇ, ਜਰੂਰ ਦੱਸੋ ਜੀ।
ਹਾਂਜੀ ਬਾਈ, ਦੇਖੋ ਬਾਈ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਆਪਣੇ ਕੱਲ, ਪਹਿਲਾਂ ਤਾਂ ਕੱਲ ਵੀਡੀਓ ਸਾਹਮਣੇ ਆਈ ਹੈ ਭਾਨਾ ਪਹਿਲੀ ਵਾਰ ਕੈਮਰੇ ਤੇ ਆਪਾਂ ਕੱਲ ਦੇਖਿਆ, ਦੋ ਤਿੰਨ ਦਿਨ ਹੋ ਗਏ ਉਹਨੂੰ ਚੱਕੇ ਹੋਏ ਨੂੰ।
ਜੀ।
ਤੇ ਦੇਖੋ ਬਾਈ ਜਿਹੜੇ ਉਹ ਕੱਲ ਉਹ ਬਿਆਨ ਦੇ ਕੇ ਗਿਆ ਕੈਮਰੇ ਦੇ ਸਾਹਮਣੇ ਔਨ ਰਿਕਾਰਡ ਹੋਏ ਨੇ ਜਿਹੜੇ, ਉਹਨੇ ਆਪਦੇ ਮੂੰਹੋਂ ਕਿਹਾ ਵੀ ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ।
ਜੀ।
ਧੱਕਾ ਉਹਦੇ ਨਾਲ ਕਿਉਂ ਕੀਤਾ ਜਾ ਰਿਹਾ? ਕਿਉਂਕਿ ਬਈ ਜਿਹੜਾ ਸਰਕਾਰਾਂ ਨੇ ਕੰਮ ਕਰਨਾ ਸੀ ਨਾ, ਉਹ ਭਾਨੇ ਵਰਗੇ ਨੌਜਵਾਨ ਕਰ ਰਹੇ ਨੇ।
ਹੂੰ
ਸਰਕਾਰਾਂ ਆਪਦੇ ਕੰਮਾਂ ਤੋਂ ਭੱਜ ਚੁੱਕੀਆਂ ਬਈ, ਕਿਸੇ ਕੋਈ ਵੀ ਕੰਮ ਸਰਕਾਰ ਆਪਦਾ ਸਹੀ ਢੰਗ ਨਾਲ ਨਹੀਂ ਕਰ ਰਹੀ।
ਜੀ।
ਉਹ ਕੰਮ ਕੌਣ ਕਰ ਰਹੇ ਨੇ? ਭਾਨੇ ਸਿੱਧੂ ਵਰਗੇ ਕਰ ਰਹੇ ਨੇ ਬਈ।
ਹੂੰ
ਤੇ ਉਹ ਇੱਕ ਸਹੀ ਢੰਗ ਨਾਲ ਆਪਦਾ ਕੰਮ ਕਰੀ ਜਾਂਦਾ, ਲੱਖਾਂ ਕਰੋੜਾਂ ਰੁਪਈਆ ਉਹਨੇ ਲੋਕਾਂ ਦਾ ਬਈ ਵਾਪਸ ਕਰਵਾਤਾ ਭਾਨੇ ਨੇ।
ਹੂੰ
ਤੇ ਇਹ ਬਈ ਸਰਕਾਰਾਂ ਦੀਆਂ ਅੱਖਾਂ 'ਚ ਚੁਭਦਾ ਸੀਗਾ, ਤੇ ਇਸੇ ਲਈ ਤੁਹਾਡੇ ਸਾਹਮਣੇ ਹੀ ਆ ਬਈ ਕੱਲ ਕਿਵੇਂ ਉਹਨੂੰ ਲੈ ਕੇ ਆਏ ਆ।
ਹੂੰ
ਪਹਿਲਾਂ ਤਾਂ ਦੇਖੋ ਬਈ ਇੱਕ ਛੋਟੀ ਜਿਹੀ ਗੱਡੀ 'ਚ ਲੈ ਕੇ ਆਉਂਦੇ ਆ ਉਹਨੂੰ, ਤਿੰਨ ਚਾਰ ਮੁਲਾਜ਼ਮ ਹੁੰਦੇ ਨੇ ਨਾਲ, ਫਿਰ ਉਹਨੂੰ ਕਿਵੇਂ ਧੱਕੇ ਨਾਲ ਅੰਦਰ ਵਾੜਦੇ ਆ ਗੱਡੀ ਦੇ ਵਿੱਚ।
ਹੂੰ ਜੀ।
ਤੇ ਦੇਖੋ ਬਾਈ ਇੱਕ ਇੱਕ ਪਾਸੇ ਉਹ ਦੂਜੇ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਜਿਹੜੇ ਉਹ ਗੈਂਗਸਟਰ ਨੇ ਲਾਰੈਂਸ ਵਰਗੇ ਨੇ ਜਾਂ ਕੋਈ ਜਿਹੜੇ ਕੋਈ ਹੋਰ ਆ, ਦੇਖੋ ਕਿੱਡੇ ਕਿੱਡੇ ਤਾਮਾ ਜਾਮਾ ਕਿਵੇਂ ਉਹਨਾਂ ਦੇ ਐਨਕਾਂ ਲਵਾ ਕੇ ਕਿਵੇਂ ਉਹਨਾਂ ਨੂੰ ਪ੍ਰਾਹੁਣਿਆਂ ਵਾਂਗੂ ਲੈ ਕੇ ਆਉਂਦੇ ਨੇ, ਫਿਰ ਕਿਵੇਂ ਪ੍ਰਾਹੁਣਿਆਂ ਵਾਂਗੂ ਲੈ ਕੇ ਜਾਂਦੇ ਨੇ।
ਹੂੰ ਬਿਲਕੁਲ। ਹੂੰ ਹੂੰ
ਉਹਨਾਂ ਦੀ ਆਓ ਭਗਤ ਸੇਵਾ ਭਗਤ ਇੰਨੀ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਕੀ ਕੀ ਕੀਤਾਗਾ ਆਪਣੇ ਇੱਕ ਪੰਜਾਬ ਦਾ ਨੌਜਵਾਨ ਗੱਭਰੂ, ਜਿਹਨੂੰ ਕਿ ਕੱਲਾ ਪੰਜਾਬ ਨਹੀਂ, ਕੱਲਾ ਆਪਣਾ ਦੇਸ਼ ਨਹੀਂ, ਜਿਹਨੂੰ ਦੁਨੀਆ ਪਿਆਰ ਕਰਦੀ, ਦੁਨੀਆ ਸੁਣਦੀ ਸੀ, ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਉਹਨਾਂ ਨੇ।
ਹੂੰ ਜੀ। ਹੂੰ
ਉਹਨਾਂ ਦੀ ਬਈ ਜੇਲ੍ਹਾਂ ਦੇ ਵਿੱਚ ਵੀ ਇੱਕ ਵਧੀਆ ਆਓ ਭਗਤ ਤੇ ਸੇਵਾ ਕੀਤੀ ਜਾਂਦੀ ਹੈ। ਇੱਕ ਇੱਥੇ ਝੂਠਾ ਪਰਚਾ ਦਰਜ ਕਰਕੇ ਭਾਨੇ ਤੇ ਤੇ ਕਿੰਨਾ ਪੁਲਿਸ ਧੱਕਾ ਕਰ ਰਹੀ ਹੈ ਬਈ ਉਹਦੇ ਨਾਲ।
ਹੂੰ ਹੂੰ ਅਸਲ 'ਚ ਭਾਨੇ ਸਿੱਧੂ ਦਾ ਕਸੂਰ ਇਹੀ ਆ ਕਿ ਉਹ ਲੋਕਾਂ ਦੇ ਨਾਲ ਖੜਾ ਗਾ, ਆਮ ਲੋਕਾਂ ਦੇ ਨਾਲ, ਜਿਨ੍ਹਾਂ ਦਾ ਲੱਖਾਂ ਕਰੋੜਾਂ ਰੁਪਈਆ ਜੋ ਏਜੰਟ ਦੱਬੀ ਬੈਠੇ ਸੀਗੇ।
ਹਾਂਜੀ
ਦੂਜਾ ਕਸੂਰ ਉਹਦਾ ਇਹ ਹੈਗਾ ਕਿ ਉਹ ਸਿੱਧੂ ਮੂਸੇ ਵਾਲੇ ਦੇ ਨਾਲ, ਉਸਦੇ ਪਰਿਵਾਰ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਾ ਗਾ।
ਬਿਲਕੁਲ ਬਈ, ਬਿਲਕੁਲ ਬਿਲਕੁਲ ਬਈ, ਬਿਲਕੁਲ
ਤੀਜਾ ਕਸੂਰ ਉਹਦਾ ਇਹ ਹੈ ਕਿ ਉਹ ਮਾਨਸਾ ਵਾਲੇ ਝੋਟੇ ਦੇ ਨਾਲ ਜੋ ਨਸ਼ੇ ਦਾ ਮੁੱਦਾ ਲੈ ਕੇ ਆਇਆ ਉਹਦੇ ਨਾਲ ਖੜਾ ਗਾ।
ਬਿਲਕੁਲ ਬਾਈ,
ਉਸ ਤੋਂ ਬਾਅਦ ਜਿਹੜਾ ਅਗਲਾ ਮੁੱਦਾ ਗਾ, ਸਮਾਜ ਸਮਾਜ ਪ੍ਰਤੀ ਜਿੰਨੇ ਵੀ ਕੋਈ ਐਕਟੀਵਿਟੀਆਂ ਹੁੰਦੀਆਂ ਜਾਂ ਸਮਾਜ ਦੇ ਜਿੰਨੇ ਵੀ ਕੋਈ ਲੋਕਾਂ ਦੇ ਨਾਲ ਇਨਸਾਫ ਪਸੰਦ ਲੋਕਾਂ ਦੇ ਨਾਲ ਧੱਕਾ ਹੁੰਦਾ, ਉਹਨਾਂ ਨਾਲ ਖੜਦਾ ਗਾ, ਉਹਨਾਂ ਦੀ ਗੱਲ ਉਹ ਸੁਣਦਾ ਗਾ। ਤੇ ਰਹੀ ਗੱਲ ਉਹ ਕਿਸਾਨ ਯੂਨੀਅਨ ਦੇ ਜਿੰਨੇ ਮੁੱਦੇ ਹੁੰਦੇ ਆ, ਮੰਨ ਲਓ ਚਾਹੇ ਦਿੱਲੀ ਧਰਨਾ ਹੋਵੇ ਚਾਹੇ ਹੋਰ ਕਿਸਾਨ ਯੂਨੀਅਨ ਦੇ ਮੁੱਦੇ ਹੋਣ, ਉਹਨਾਂ ਤੇ ਵੀ ਆਵਾਜ਼ ਬੁਲੰਦ ਕਰਦਾ।
ਬਿਲਕੁਲ ਬਾਈ, ਬਿਲਕੁਲ
ਕੀ ਇਹ ਕਸੂਰ ਨੇ ਉਹਦੇ ਭਾਨਾ ਸਿੱਧੂ ਦੇ?
ਬਾਈ, ਉਹੀ ਤਾਂ ਗੱਲ ਆ ਬਾਈ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਭਾਨੇ ਵਰਗੇ ਨੂੰ ਇਹ ਕੰਮ ਕਿਉਂ ਕਰਨੇ ਪੈ ਰਹੇ ਨੇ? ਪਹਿਲਾਂ ਤਾਂ ਮੇਨ ਗੱਲ ਆਪਾਂ ਉਹ ਤੇ ਆ ਜਾਂਦੇ ਆ ਬਾਈ। ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਸੀ।
ਹਾਂ
ਦੇਖੋ, ਪਹਿਲਾਂ ਨਾ ਕਹਿੰਦੇ ਇਹ ਜਿਵੇਂ ਇਹ ਕਹਿੰਦੇ ਨੇ ਸੱਤਰ ਸਾਲ ਸਤੱਤਰ ਸਾਲ ਹੋ ਗਏ ਵੀ ਪੰਜਾਬ ਨੂੰ ਲੁੱਟਿਆ, ਕਿਹਨੇ ਲੁੱਟਿਆ?
ਹੂੰ
ਅਕਾਲੀ ਦਲ ਨੇ ਲੁੱਟਿਆ, ਕਾਂਗਰਸ ਨੇ ਲੁੱਟਿਆ, ਠੀਕ ਆ।
ਹੂੰ
ਉਹ ਤੋਂ ਨਿਜਾਤ ਪਾਉਣ ਲਈ ਆਪਣੇ ਲੋਕਾਂ ਨੇ ਕੀ ਕੀਤਾ? ਇੱਕ ਆਮ ਆਦਮੀ ਨੂੰ ਮੂਹਰੇ ਲਿਆਏ।
ਹੂੰ
ਆਪਾਂ ਆਪਾਂ ਆਮ ਆਦਮੀ ਦੀ ਸਰਕਾਰ ਬਣਾ ਲਈ। ਸਰਕਾਰ ਬਣਾ ਕੇ ਲੋਕਾਂ ਨੂੰ ਇੱਕ ਉਮੀਦ ਸੀ ਭਗਵੰਤ ਮਾਨ ਤੋਂ ਬਹੁਤ ਵੱਡੀ ਵੀ ਠੀਕ ਆ, ਵੀ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ ਵੀ ਠੀਕ ਆ ਯਾਰ ਵੀ ਇਹ ਆਪਣਾ ਕੁਛ ਨਾ ਕੁਛ ਕਰਨਗੇ ਲਾਜ਼ਮੀ, ਪੰਜਾਬ ਦਾ ਸੁਧਾਰ ਕਰਨਗੇ।
ਜੀ ਜੀ
ਪਰ ਬਈ ਉਹਨਾਂ ਨੇ ਤਾਂ ਇੱਕ ਪਰਸੈਂਟ ਕੋਈ ਕੰਮ ਕੀਤਾ ਹੀ ਨਹੀਂ। ਤੇ ਜਿਹੜੇ ਇਹ ਨੌਜਵਾਨ ਭਾਨੇ ਵਰਗੇ ਕੰਮ ਕਰ ਰਹੇ ਆ, ਇਹਨਾਂ ਨੂੰ ਬਈ ਇਹ ਕਰਨ ਨਹੀਂ ਦਿੰਦੇ।
ਹੂੰ ਜੀ।
ਹਾਂ, ਕਿਉਂਕਿ ਇਹਦੇ ਨਾਲ ਲੋਕਾਂ ਦੇ ਵਿੱਚ ਜਿਹੜੇ ਇਹਨਾਂ ਨੇ ਆਪਦੇ ਨੰਬਰ ਬਣਾਏ ਸੀਗੇ ਜਾਂ ਬਣਾਉਣੇ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਵੋਟਾਂ ਲੈਣੀਆਂ ਦੁਬਾਰੇ ਬਈ, ਉਹ ਭਾਨੇ ਵਰਗੇ ਕਿਹੜੇ ਕੰਮ ਕਰ ਰਹੇ ਆ, ਇਹਨਾਂ ਨੂੰ ਤਾਂ ਕੋਈ ਪੁੱਛਣਾ ਹੀ ਨਹੀਂ ਆਉਣ ਵਾਲੇ ਸਮੇਂ 'ਚ।
ਹੂੰ
ਇਹਨਾਂ ਦੀਆਂ ਵੋਟਾਂ ਨੇੜੇ ਨੇ ਵੀ ਇਹਨਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂਗਾ।
ਹੂੰ
ਜਦੋਂ ਕੋਈ ਕੰਮ ਹੀ ਨਹੀਂ ਕੀਤਾ ਪੁੱਛਣਗੇ ਵੀ ਕਿਉਂ ਲੋਕ?
ਹੂੰ
ਤੇ ਉਹ ਚੀਜ਼ ਬਈ ਇਹਨਾਂ ਦੀਆਂ ਅੱਖਾਂ 'ਚ ਰੜਕਦੀ ਸੀਗੀ ਤੇ ਇਸੇ ਲਈ ਭਾਨਾ ਇਹਨਾਂ ਨੂੰ ਰੜਕਦਾ ਸੀ। ਇਹਨਾਂ ਕੋਲ ਹੋਰ ਤਾਂ ਬਈ ਕੋਈ ਬਹਾਨਾ ਲੱਭਿਆ ਨਹੀਂ, ਇੱਕ ਝੂਠਾ ਪਰਚਾ ਦਰਜ ਕਰਾਤਾ।
ਹਾਂ
ਦੇਖੋ ਝੂਠਾ ਪਰਚਾ ਕਿਵੇਂ ਦਰਜ ਕਰਵਾਇਆ ਬਈ? ਉਹ ਜਿਹੜੀ ਮੰਨ ਲਾ ਲੇਡੀਜ਼ ਨੇ ਪਰਚਾ ਦਰਜ ਕਰਵਾਇਆਗਾ, ਉਹਦੇ ਕੋਲ ਕਹਿੰਦੇ ਲਾਇਸੈਂਸ ਹੀ ਹੈ ਨਹੀਂਗਾ ਵੀਜ਼ਾ ਲਵਾਉਣ ਦਾ।
ਹੂੰ ਹਾਂ,
ਹਾਂ, ਦੇਖੋ ਕਿੱਡਾ ਵੱਡਾ ਸਰਕਾਰ, ਕਿੱਡੀ ਵੱਡੀ ਇਹਨਾਂ ਨੇ ਗੇਮ ਬਣਾਈ। ਉਹਦੇ ਕੋਲ ਲਾਇਸੈਂਸ ਹੀ ਹੈ ਨਹੀਂ, ਉਹਨਾਂ ਕੋਲ ਅਧਿਕਾਰ ਹੀ ਹੈ ਨਹੀਂ ਬਈ।
ਇੱਕ ਗੁਰਪ੍ਰੀਤ ਹੋਰ ਮੈਂ ਗੱਲ ਰੋਕੂੰਗਾ ਤੈਨੂੰ ਇੱਥੇ। ਕਹਿੰਦੇ ਬਾਹਲੀ ਵੱਡੀ ਰਕਮ ਸੀ, ਕਹਿੰਦੇ ਦਸ ਹਜ਼ਾਰ ਰੁਪਈਆ ਭਾਨਾ ਸਿੱਧੂ ਮੰਗਦਾ ਸੀ ਕਹਿੰਦੇ।
ਬਿਲਕੁਲ ਬਾਈ, ਦੇਖੋ ਬਾਈ ਭਾਨੇ ਨੇ ਤਾਂ
ਜਿਹੜਾ ਕਿ ਇੱਕ ਗੱਲ ਹੋਰ ਹੈ, ਮੈਨੂੰ ਪਤਾ ਵੀ ਘੱਟੋ ਘੱਟ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਈਆ ਤਾਂ ਜੇ ਉਹ ਇੱਕ ਚੀਜ਼ ਦੀ ਐਡ ਕਰੇ ਉਹਦਾ ਦੇਣ ਨੂੰ ਤਿਆਰ ਨੇ ਲੋਕ, ਕਿਉਂਕਿ ਲੋਕ ਉਹਨੂੰ ਇੰਨਾ ਸੁਣਦੇ ਨੇ, ਇੰਨਾ ਪਿਆਰ ਦਿੰਦੇ ਨੇ।
ਬਿਲ ਬਿਲਕੁਲ ਬਾਈ,
ਇਹ ਕਹਿੰਦੇ ਦਸ ਹਜ਼ਾਰ ਰੁਪਈਆ ਉਸ ਔਰਤ ਤੋਂ ਮੰਗਦਾ ਸੀ।
ਬਿਲਕੁਲ ਬਾਈ।
ਕਿਵੇਂ ਲੱਗਦਾ ਤੁਹਾਨੂੰ, ਗੱਲ ਹਾਜ਼ਮ ਆਉਂਦੀ ਹੈ ਇਹ?
ਬਾਈ ਮੈਂ ਤੁਹਾਨੂੰ ਉਹੀ ਤਾਂ ਦੱਸੀ ਜਾਂਦਾ ਗਾ ਗੱਲ ਵੀ ਭਾਨਾ ਨਾ, ਭਾਨੇ ਦੇ ਘਰੇ ਲੋਕ ਨਾ ਜਦੋਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਜਿਨ੍ਹਾਂ ਦੇ ਬਾਪ ਮਿਲ ਜਾਂਦਾ ਵਾਪਸ, ਉਹ ਲੋਕ ਵੀ ਸ਼ਾਇਦ ਤੁਸੀਂ ਵੀ ਇੰਟਰਵਿਊਆਂ ਦੇਖੀਆਂ ਹੋਣਗੀਆਂ, ਉਹ ਕਹਿੰਦੇ ਵੀ ਅਸੀਂ ਲੱਖ ਲੱਖ ਰੁਪਏ ਤੱਕ ਵੀ ਕਹਿੰਦੇ ਰਹੇ ਬਾਈ ਵੀ ਤੁਸੀਂ ਸਾਤੋਂ ਕਿਸੇ ਕੰਮ ਤੇ ਲਵਾ ਲਓ ਜਾਂ ਤੁਸੀਂ ਲੈ ਲਓ।
ਜੀ। ਹੂੰ
ਪਰ ਭਾਨੇ ਨੇ ਬਈ ਅੱਜ ਤੱਕ ਕਿਸੇ ਤੋਂ ਇੱਕ ਜਿਹੜਾ ਕਿਵੇਂ ਆਪਾਂ ਨੇ ਪਹਿਲਾਂ ਆਪਾਂ ਬਜ਼ੁਰਗ ਕਹਿੰਦੇ ਕਿ ਮੋਰੀ ਵਾਲਾ ਪੈਸਾ ਨਹੀਂ ਕਿਸੇ ਤੋਂ ਲਿਆ, ਕੱਲੀ ਸੇਵਾ ਕੀਤੀ ਹੈ।
ਹੂੰ ਚਾਹ ਦਾ ਕੱਪ ਨਹੀਂ ਪੀਆ ਪੀਤਾ ਕਹਿੰਦੇ।
ਹਾਂ ਇੱਕ ਰੁਪਿਆ ਵੀ ਕਦੇ ਹਾਂ ਚਾਹ ਦਾ ਕੱਪ ਤੱਕ ਨਹੀਂ ਬਾਈ ਕਿਸੇ ਤੋਂ ਪੀਤਾ, ਤੇ ਖੁਦ ਘਰੋਂ ਆਪਦੇ ਚਾਹ ਪਿਆਈ ਆ ਲੋਕਾਂ ਨੂੰ ਭਾਨੇ ਨੇ।
ਚਾਹ ਦਾ ਕੱਪ ਵੀ ਨਹੀਂ ਪੀਤਾ ਕਹਿੰਦੇ। ਹੂੰ ਹੂੰ ਜੀ
ਤੇ ਉੱਥੇ ਦੇਖੋ, ਉੱਥੇ ਉਹਦੇ ਤੇ ਇਲਜ਼ਾਮ ਕੀ ਲੱਗ ਰਿਹਾ ਹੈਗਾ ਵੀ ਭਾਨੇ ਨੇ ਦਸ ਹਜ਼ਾਰ ਰੁਪਇਆ ਲੈ ਲਿਆ। ਕਮਾਲ ਆ ਬਾਈ, ਉਹ ਬੰਦੇ ਨੇ ਜੇ ਬਾਈ ਪੈਸਾ ਕਮਾਉਣਾ ਹੁੰਦਾ ਨਾ, ਉਹ ਕਰੋੜਾਂ ਰੁਪਇਆ ਕਮਾ ਸਕਦਾ, ਦਸ ਹਜ਼ਾਰ ਰੁਪਏ ਚ ਨਹੀਂ ਵਿਕਦਾ ਸੀਗਾ ਉਹ।
ਹੂੰ ਹੂੰ
ਪਰ ਉਹ ਨਾ ਇੱਕ ਸੱਚਾ ਸੁੱਚਾ ਬੰਦਾ, ਕਿਉਂਕਿ ਉਹ ਬਾਈ ਇੱਕ ਨਾ ਜਿਵੇਂ ਕਹਿੰਦੇ ਹੁੰਦੇ ਆ, ਇੱਕ ਛੋਟੇ ਜਿਹੇ ਗਰੀਬ ਘਰ ਤੋਂ ਉੱਠ ਕੇ ਉਹਨੇ ਆਪਦੇ ਆਪ ਨੂੰ ਸਟੈਂਡ ਕੀਤਾ, ਆਪਦੇ ਭਰਾ ਨੂੰ ਸਟੈਂਡ ਕੀਤਾ ਗਾ ਬਾਈ ਨਾਲ, ਠੀਕ ਹੈ ਨਾ, ਆਪਦਾ ਪਰਿਵਾਰ ਤੇ ਅੱਜ ਵਧੀਆ ਮੰਨ ਲਾ ਵੀ ਉਹਨਾਂ ਨੇ ਆਪਦਾ ਕੰਮ ਸੈੱਟ ਕੀਤਾ ਗਾ।
ਹੂੰ ਜੀ
ਪਰ ਬਈ ਉਹ ਇੱਕ ਛੋਟੇ ਲੈਵਲ ਤੋਂ ਉੱਠ ਕੇ ਗਿਆ ਗਾ, ਉਹਨੇ ਮਿਹਨਤ ਕੀਤੀ ਆ, ਉਹ ਮਿਹਨਤ ਬਾਈ ਇਹਨਾਂ ਨੂੰ ਰਾਸ ਨਹੀਂ ਆਉਂਦੀ ਹੁਣ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਜੇ ਤਾਂ ਹੁਣ ਇਹਨਾਂ ਵਾਂਗੂ ਵੀ ਠੱਗੀਆਂ ਮਾਰ ਦਿੰਦਾ, ਉਹ ਕਰ ਦਿੰਦਾ, ਫਿਰ ਤਾਂ ਇਹਨਾਂ ਦੇ ਬਰੋਬਰ ਕੁਰਸੀ ਤੇ ਭਾਨਾ ਬਹਿ ਜਾਂਦਾ ਬਾਈ, ਠੀਕ ਆ।
ਹੂੰ
ਪਰ ਭਾਨੇ ਵਰਗੇ ਸੱਚੇ ਦਿਲੋਂ ਪੰਜਾਬ ਨਾਲ ਖੜੇ ਨੇ, ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਭਾਨੇ ਵਰਗੇ ਇਹਨਾਂ ਦੀਆਂ ਅੱਖਾਂ 'ਚ ਬਾਈ ਤਾਂ ਰੜਕਦੇ ਨੇ।
ਹੂੰ ਹੂੰ ਇੱਕ ਗੱਲ ਹੋਰ ਗੁਰਪ੍ਰੀਤ, ਜੇ ਉਹਨੇ ਪੈਸਾ ਹੀ ਕਮਾਉਣਾ ਹੁੰਦਾ, ਉਹਦੀਆਂ ਫਿਲਮਾਂ ਵਧੀਆ ਚੱਲਦੀਆਂ ਸੀ ਪਹਿਲਾਂ, ਸ਼ਾਰਟ ਮੂਵੀਆਂ ਬਣਾਉਂਦਾ ਸੀਗਾ ਉਹ,
ਹਾਂ ਹਾਂਜੀ ਹਾਂ
ਉਹਨੇ ਕੀ ਲੈਣਾ ਸੀ ਪੰਜਾਬ ਦੇ ਮੁੱਦਿਆਂ ਤੋਂ? ਉਹਨੂੰ ਜੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਜਿਹੜੇ ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਨਾਲ ਹਮਦਰਦੀ ਹੋਈ, ਤਾਂ ਹੀ ਉਹ ਲੋਕ ਉਹਨੇ ਇਹ ਸਟੈਪ ਚੱਕਿਆ ਵੀ ਲੋਕਾਂ ਦਾ ਮੈਂ ਪੈਸਾ ਵਾਪਸ ਕਰਾਵਾਂ।
ਬਿਲਕੁਲ ਬਾਈ,
ਆਪਦੀਆਂ ਫਿਲਮਾਂ ਬਣਾਉਣੀਆਂ ਬੰਦ ਕਰੀਆਂ।
ਬਿਲਕੁਲ
ਫਿਲਮਾਂ ਵਾਲੇ ਵਿੱਚੋਂ ਉਹ ਘੱਟੋ ਘੱਟ ਦਸ ਤੋਂ ਪੰਦਰਾਂ ਲੱਖ ਰੁਪਈਆ ਮਹੀਨਾ ਕਮਾਉਂਦਾ ਸੀ ਉਹ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ।
ਇਹ ਕਹਿ ਰਹੇ ਨੇ ਦਸ ਹਜ਼ਾਰ ਰੁਪਈਏ ਦੇ ਪਿੱਛੇ ਵੀ bhanasidhu।
ਹਾਂ ਬਾਈ ਫਾਲਤੂ ਫਜ਼ੂਲ ਗੱਲਾਂ ਨੇ ਬਾਈ, ਠੀਕ ਆ ਨਾ। ਆਪਾਂ ਨੂੰ ਵੀ ਪਤਾ ਹੈਗਾ ਦੇਖੋ ਵੀ ਇਹ ਬਾਈ ਹੋਰ ਕੋਈ ਮੁੱਦਾ ਹੈ ਨਹੀਂ ਸੀ ਨਾ ਬਾਈ ਉਹਨੂੰ ਫਸਾਉਣ ਦਾ, ਕੋਈ ਹੋਰ ਜਰੀਆ ਨਹੀਂ ਸੀਗਾ, ਇਹ ਇਹਨਾਂ ਨੂੰ ਇੱਕ ਪੁਆਇੰਟ ਤੇ ਆ ਗਿਆ।
ਹੂੰ
ਫਿਰ ਦੇਖੋ ਬਾਈ ਕਿੱਡੀ ਯਾਰ ਕਮਾਲ ਹੀ ਹੋ ਗਈ ਬਾਈ, ਪਹਿਲੀ ਵਾਰ ਸੁਣਦੇ ਆ ਕਹਿੰਦੇ ਵੀ ਮੁੱਖ ਮੰਤਰੀ ਲਾਈਵ ਤੇ ਬੈਠਾ ਸੀਗਾ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਾਈਵ ਤੇ ਦੇਖ ਰਿਹਾ ਜਦੋਂ ਭਗਵਾਨ ਭਾਨੇ ਤੇ ਤਸ਼ੱਦਦ ਕੀਤਾ ਜਾਂਦਾ। ਕਹਿੰਦੇ ਬਾਈ ਬਿਮਾਰ ਹੋਣ ਦੇ ਬਾਵਜੂਦ, ਬਿਮਾਰ ਸੀਗਾ ਭਾਨਾ ਕੱਲ ਪਰਸੋਂ ਜਦੋਂ ਲੈ ਕੇ ਗਏ ਆ, ਉਹਦੇ ਉੱਤੇ ਬਾਈ ਠੰਡਾ ਪਾਣੀ, ਬਰਫ਼ ਵਾਲਾ ਠੰਡਾ ਪਾਣੀ ਪਾ ਪਾ ਕੇ ਕੁੱਟਿਆ ਗਿਆ ਭਾਨੇ ਨੂੰ।
ਹੂੰ ਹੂੰ
ਯਾਰ ਕਮਾਲ ਆ ਬਾਈ ਯਾਰ,
ਹੂੰ ਆਹੋ, ਇੱਕ ਸੌ ਦੋ ਕਹਿੰਦੇ, ਇੱਕ ਸੌ ਦੋ ਖਾਣੀ ਇੱਕ ਸੌ ਤਿੰਨ ਬੁਖਾਰ ਸੀਗਾ।
ਬਿਮਾਰ ਹੋਣ ਦੇ ਬਾਵਜੂਦ ਬਾਈ ਉਹ ਤੇ ਠੰਡਾ ਪਾਣੀ ਪਾ ਪਾ ਕੇ ਕੁੱਟਿਆ ਜਾ ਰਿਹਾ ਯਾਰ, ਕਮਾਲ ਆ ਬਾਈ ਯਾਰ। ਇਹ ਤਾਂ ਤਾਲੀਬਾਨੀਆਂ ਨਾਲੋਂ ਵੀ ਟੱਪ ਗਏ ਬਾਈ,
ਹੂੰ ਹੂੰ
ਤਾਲੀਬਾਨੀਆਂ ਨਾਲੋਂ ਵੀ ਟੱਪ ਗਏ ਬਾਈ। ਇੰਨਾ ਤਸ਼ੱਦਦ ਤਾਂ ਉਹ ਨਹੀਂ ਕਰਦੇ ਹੋਣੇ ਜਿੰਨਾ ਇਹ ਕਰੀ ਜਾਂਦੇ ਆ। ਕੀ ਭਾਨੇ ਦਾ ਕੀ ਕਸੂਰ ਆ ਯਾਰ, ਕੀ ਉਹਨੇ ਲੋਕਾਂ ਦੇ ਪੈਸੇ ਵਾਪਸ ਕਰਾਤੇ, ਇਹੀ ਕਸੂਰ ਆ ਭਾਨੇ ਦਾ ਯਾਰ।
ਹੂੰ
ਗਰੀਬਾਂ ਦੇ ਹੱਕ 'ਚ ਖੜਦਾ, ਗਰੀਬ ਕੁੜੀਆਂ ਦੇ ਘਰ ਵਸਾਤੇ, ਲੱਖਾਂ ਕੁੜੀਆਂ ਦੇ ਤਾਂ ਘਰ ਵਸਾਤੇ ਬਈ, ਲੱਖੇ ਵਰਗੇ ਨੇ, ਭਾਨੇ ਵਰਗੇ ਨੇ, ਇਹੀ ਕੀ ਇਹਨਾਂ ਦੇ।
ਹੂੰ ਬਿਲਕੁਲ ਬਿਲਕੁਲ। ਤੇ ਇੱਕ ਜਿਹੜੀ ਆਹ ਗੱਲ ਕਾਫੀ ਵਾਇਰਲ ਹੋ ਰਹੀ ਆ ਵੀ ਉਹਨੂੰ ਵੀਡੀਓ ਕਾਲ ਕਰਕੇ ਵੀ ਸਾਹਮਣੇ ਕਹਿੰਦੇ ਵੀ ਕਟਾਇਆ ਗਿਆ, ਇਹ ਗੱਲ ਤੇ ਸੱਚਾਈ ਲੱਗਦੀ ਆ ਤੁਹਾਨੂੰ?
ਬਿਲਕੁਲ ਬਿਲਕੁਲ ਬਾਈ, ਆਪਾਂ ਕਰ ਹਾਂ ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਨਾ ਬਾਈ ਦਾ ਵੀ ਵਿੱਚ ਫੋਨ ਆਈ ਜਾਂਦਾ ਲੱਖੇ ਦਾ, ਸ਼ਾਇਦ ਉਹਨੂੰ ਕੰਮ ਨਾ ਹੋਵੇ ਕੋਈ। ਮੈਂ ਤੁਹਾਨੂੰ ਦੱਸਦਾ ਬਾਈ ਗੱਲ, ਉਹ ਨਾ ਜਿਹੜਾ ਉਹ ਬੋਲ ਰਿਹਾ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ, ਉਹ ਬੋਲ ਰਿਹਾ ਬਾਈ ਹਨਾ।
ਹੂੰ ਹਾਂ ਹੂੰ।
ਉਹ ਕਹਿੰਦਾ ਵੀ ਮੈਂ ਸਾਹਮਣੇ ਬਹਿ ਕੇ ਅਸੀਂ ਪਰਚਾ ਕਰਵਾਇਆ, ਮੈਂ ਸਾਹਮਣੇ ਬਹਿ ਕੇ ਭਾਨੇ ਨੂੰ ਕਟਵਾਇਆ।
ਹੂੰ
ਬਾਈ ਯਾਰ ਕਿਹੜੇ ਉਹ ਸੀਆਈ ਸਟਾਫ 'ਚ ਲੱਗੇ ਹੋਇਆ, ਕਿਹੜਾ ਉਹ ਮੁਲਾਜ਼ਮ ਆ, ਕਿਹੜਾ ਉਹਨੂੰ ਕੀ ਅਧਿਕਾਰ ਆ ਬਈ ਥਾਣੇ ਦੇ ਵਿੱਚ ਜਾਣ ਦਾ ਯਾਰ?
ਹੂੰ ਜੀ
ਉਹ ਕਹਿ ਰਿਹਾ ਨਾ ਬਾਈ, ਦੇਖੋ ਆਪਾਂ ਨਹੀਂ ਕਹਿੰਦੇ ਸੀ, ਆਪਾਂ ਉਹਨਾਂ ਦੀ ਗੱਲ ਤੇ ਲਾ ਲਓ ਬਾਈ, ਉਹਦੇ ਬਿਆਨ ਨੇ ਇਹ ਵੀ ਭਾਨੇ ਨੂੰ ਐਂ ਕੁੱਟਿਆ, ਐਂ ਕਟਵਾਇਆ।
ਹੂੰ ਕਹਿ ਰਹੇ ਹਾਂ ਬਿਲਕੁਲ। ਹੂੰ
ਕੀ ਬਾਈ ਪੁਲਿਸ ਥਰਡ ਡਿਗਰੀ ਟੌਰਚਰ ਕਰ ਸਕਦੀ ਐ ਇਸ ਲੋਟ?
ਹੂੰ
ਨਹੀਂ ਕਰ ਸਕਦੀ ਨਾ ਬਾਈ। ਉਹਦੇ ਬਿਆਨ ਉਹਨਾਂ ਦੇ ਬਿਆਨ ਵੀ ਉਹ ਮੁਲਾਜ਼ਮਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਜਿਹਨਾਂ ਥਰਡ ਡਿਗਰੀ ਭਾਨੇ ਨਾਲ ਕੀਤਾਗਾ, ਤੇ ਜੇ ਨਹੀਂ ਕੀਤਾ ਫਿਰ ਉਹ ਬੰਦੇ ਤੇ ਹੋਣਾ ਚਾਹੀਦਾ ਬਾਈ, ਉਹ ਕਿਉਂ ਉਹਦੀ ਭਾਨੇ ਦੀ ਛਵੀ ਖਰਾਬ ਕਰ ਰਿਹਾ ਹੈਗਾ?
ਨਹੀਂ ਕਰ ਸਕਦੇ। ਹੂੰ
ਉਹਦੇ ਕੋਲੇ ਕੀ ਅਧਿਕਾਰ ਆ ਬਾਈ?
ਨਾਲੇ ਨਾਲੇ ਤਾਂ ਭਾਨੇ ਦੀ ਛਵੀ ਖਰਾਬ ਕਰ ਰਿਹਾ, ਨਾਲੇ ਕਰ ਰਿਹਾ ਸਰਕਾਰ ਦੀ, ਤੇ ਨਾਲੇ ਜਿਹੜਾ ਪ੍ਰਸ਼ਾਸਨ ਦੀ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਦੀ ਨਾਲੇ ਛਵੀ ਖਰਾਬ ਹੋ ਰਹੀ ਹੈ।
ਹਾਂ ਹਾਂ, ਸਰਕਾਰ ਦੀ, ਹਾਂ ਛਵੀ ਖਰਾਬ ਹੋ ਰਹੀ ਹੈ ਬਾਈ।
ਇਹ ਹੁਣ ਹੁਣ ਅਸਲ 'ਚ ਨਤੀਜਾ ਤਾਂ ਇਹੀ ਨਿਕਲਦਾ, ਜੇ ਤਾਂ ਸਰਕਾਰ ਸੱਚੀ ਹੈ ਫਿਰ ਤਾਂ ਰੰਗਰੇਟੇ ਤੇ ਪਰਚਾ ਹੋਣਾ ਚਾਹੀਦਾ ਬਰੋਬਰ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ ਬਾਈ,
ਜੇ ਇਹ ਗੱਲ ਸੱਚ ਹੈ ਤਾਂ ਸਰਕਾਰ ਫਿਰ ਆਪਾਂ ਨੂੰ ਪਤਾ ਹੀ ਹੈ ਵੀ ਸਰਕਾਰ ਤਸ਼ੱਦਦ ਕਰ ਰਹੀ ਹੈ ਨੌਜਵਾਨਾਂ ਤੇ ਜਿਹੜੇ ਕੋਈ ਹੱਕ ਸੱਚ ਲਈ ਖੜਦੇ ਨੇ।
ਹਾਂ ਬਾਈ, ਹਾਂ ਬਿਲਕੁਲ ਬਾਈ।
ਹੂੰ
ਹਾਂ ਬਾਈ, ਮੈਂ ਆਪਾਂ ਤਾਂ ਨਾ ਇੱਕ ਆਪਣੀ ਚੱਲ ਅੱਜ ਗੱਲ ਹੋ ਗਈ, ਬਹੁਤ ਵਧੀਆ ਹੋਇਆ ਹਨਾ। ਆਪਾਂ ਤਾਂ ਲੋਕਾਂ ਅੱਗੇ ਇੱਕ ਅਪੀਲ ਕਰਦੇ ਆ ਬਾਈ, ਅੱਜ ਨਾ ਇੱਕ ਟਾਈਮ ਆ ਭਾਨੇ ਦੇ ਘਰੇ ਨਾ ਜਦੋਂ ਮੰਨ ਲਾ ਪੈਸੇ ਕਢਾਉਣ ਜਾਂਦੇ ਸੀ ਲੋਕ, ਆਪਦੇ ਪੈਸੇ ਵਾਪਸ ਕਰਵਾਉਣ ਜਾਂਦੇ ਸੀ ਏਜੰਟਾਂ ਤੋਂ, ਕਹਿੰਦੇ ਨਾ ਉਹਦੇ ਘਰ ਤੋਂ ਲੈ ਕੇ ਨਾ ਉਹਦੇ ਘਰ ਤੋਂ ਲੈ ਕੇ ਜਿਹੜਾ ਬੱਸ ਸਟੈਂਡ ਆ ਉਹ ਕਾਫੀ ਤੁਰ ਕੇ ਆਉਣ ਚ ਵਾਹਵਾ ਵੱਟ ਪੈ ਜਾਂਦੀ ਹੈ ਬਾਈ।
ਹੂੰ ਹੂੰ ਹੂੰ
ਮੈਂ ਗਿਆ ਇੱਕ ਦੋ ਵਾਰੀ ਭਾਨੇ ਦੇ ਘਰੇ,
ਦੂਰ ਦੂਰ ਪੈ ਜਾਂਦਾ। ਹਾਂਜੀ
ਬੱਸ ਸਟੈਂਡ ਤੋਂ ਲੈ ਕੇ ਘਰ ਉੱਥੋਂ ਤੱਕ ਗੱਡੀਆਂ ਤੇ ਮੰਨ ਲਾ ਮੋਟਰਸਾਈਕਲ ਖੜ ਜਾਂਦੇ ਸੀ, ਲੰਘਣ ਨੂੰ ਰਾਹ ਨਹੀਂ ਹੁੰਦਾ ਸੀ ਵੀ ਪਿੰਡ ਵਾਲਿਆਂ ਨੂੰ ਲਾਂਘਾ ਨਹੀਂ ਹੁੰਦਾ ਸੀ, ਇਹ ਲੋਕ ਉਹਦੇ ਘਰੇ ਹੁੰਦੇ ਸੀ।
ਬਿਲਕੁਲ।
ਆਉਣ ਵਾਲੀ ਸਤਾਈ ਤਰੀਕ ਨੂੰ ਪ੍ਰੋਗਰਾਮ ਦਿੱਤਾ ਬਾਈ, ਭਾਨੇ ਦੇ ਪਿੰਡ ਇਕੱਠ ਰੱਖਿਆ ਗਿਆ, ਠੀਕ ਹੈ ਨਾ, ਉੱਥੋਂ ਹੀ ਲਾਣਾ ਵੀ ਗਾਹਾਂ ਕੀ ਸੰਘਰਸ਼ ਕਰਨਾ, ਕਿਵੇਂ ਕਰਨਾ।
ਹੂੰ ਹੂੰ
ਉਹ ਸਤਾਈ ਤਰੀਕ ਨੂੰ ਲੋਕਾਂ ਨੂੰ ਅਪੀਲ ਕਰਦੇ ਵੀ ਉੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਜਿਵੇਂ ਤੁਸੀਂ ਆਪਦੇ ਪੈਸੇ ਵਾਪਸ ਕਰਾਉਣ ਲਈ ਜਾਂਦੇ ਸੀ ਉੱਥੇ। ਜੇ ਬਾਈ ਅੱਜ ਆਪਾਂ ਭਾਨੇ ਦਾ ਸਾਥ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਨੌਜਵਾਨ ਨੇ ਜਾਂ ਜਿਹੜੇ ਨੌਜਵਾਨ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਦਾ ਬਾਈ ਮਨ ਨਹੀਂ ਕਰਨਾ ਕੰਮ ਕਰਨ ਨੂੰ, ਜੇ ਆਪਾਂ ਅੱਜ ਉਹਨਾਂ ਦਾ ਜੇ ਅੱਜ ਭਾਨੇ ਦਾ ਸਾਥ ਨਾ ਦਿੱਤਾ।
ਹੂੰ ਹੂੰ ਹੂੰ
ਬਹੁਤ
ਗੁਰਪ੍ਰੀਤ, ਆਪਾਂ ਚੱਲਦੀ ਚੱਲਦੀ ਗੱਲਬਾਤ ਦੇ ਵਿੱਚ ਆਪਾਂ ਦਰਸ਼ਕਾਂ ਨੂੰ ਅਪੀਲ ਕਰ ਹੀ ਦਈਏ, ਤੁਸੀਂ ਮਾੜਾ ਜਿਹਾ ਦੱਸ ਦਿਓ ਵੀ ਜਿਹੜਾ ਸਤਾਈ ਤਰੀਕ ਨੂੰ ਪ੍ਰੋਗਰਾਮ ਲਿਖਿਆ ਗਿਆ ਉਹ ਭਾਨੇ ਸਿੱਧੂ ਦੇ ਪਿੰਡ ਲਿਖਿਆ ਜਾਂ ਕੋਈ ਹੋਰ ਜਗ੍ਹਾ ਕੋਈ?
ਹਾਂ ਬਾਈ, ਉਹ ਭਾਨੇ ਸਿੱਧੂ ਦੇ ਪਿੰਡ ਕੋਟ ਦੁੰਨੇ ਆ ਬਾਈ ਪ੍ਰੋਗਰਾਮ ਸਤਾਈ ਤਰੀਕ ਨੂੰ।
ਹੂੰ
ਸਤਾਈ ਤਰੀਕ ਬਹੁਤ ਵੱਡਾ ਇਕੱਠ ਆਪਾਂ ਭਾਨੇ ਸਿੱਧੂ ਦੇ ਪਿੰਡ ਕੋਟ ਦੁੰਨੇ ਕਰ ਰਹੇ ਆ, ਜਿਹਦੇ ਵਿੱਚ ਕਿ ਜਥੇਬੰਦੀਆਂ ਵੀ ਸਮੂਲਿਤ ਕਰ ਰਹੀਆਂ ਨੇ ਤੇ ਬਾਈ ਲੱਖੇ ਸਿਧਾਣੇ ਵਰਗੇ ਵੀ ਉੱਥੇ ਪਹੁੰਚ ਰਹੇ ਨੇ ਸਤਾਈ ਤਰੀਕ ਨੂੰ।
ਹੂੰ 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 ਅਸੀਂ ਵੀ ਹੱਥ ਜੋੜ ਕੇ ਪਹਿਲਾਂ ਤਾਂ ਬੇਨਤੀ ਕਰਦੇ ਸੀ, ਬਾਕੀ ਗੱਲਾਂ ਬਾਅਦ ਚ ਕਰਾਂਗੇ, ਕਿ ਸਤਾਈ ਤਰੀਕ ਨੂੰ ਭਾਨੇ ਸਿੱਧੂ ਦੇ ਪਿੰਡ ਕੋਟ ਦੁੰਨੇ ਜਿਹੜਾ ਭਾਨੇ ਸਿੱਧੂ ਤੇ ਹੋ ਰਹੇ ਤਸ਼ੱਦਦ, ਝੂਠੇ ਪਰਚੇ, ਬੇਬੁਨਿਆਦ ਜਿਹੜੇ ਝੂਠੇ ਪਰਚੇ ਉਹਤੇ ਪਾਏ ਗਏ ਨੇ, ਅਸੀਂ ਅਪੀਲ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਇਨਸਾਫ ਪਸੰਦ ਲੋਕਾਂ ਨੂੰ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਸਤਾਈ ਤਰੀਕ ਨੂੰ ਕੋਟ ਦੁੰਨੇ ਜ਼ਰੂਰ ਪਹੁੰਚੋ।
ਹਾਂਜੀ ਬਾਈ। ਹੂੰ ਹੂੰ
ਤੇ ਹੁਣ ਅਸੀਂ ਅੱਗੇ ਗੱਲਬਾਤ ਜਾਰੀ ਕਰਦੇ ਤੇ ਚਲਦੀ ਚਲਦੀ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਭਾਨੇ ਸਿੱਧੂ ਨੂੰ ਪਿਆਰ ਕਰਦੇ ਆ ਜਾਂ ਹੱਕ ਸੱਚ ਦੀ ਲੜਾਈ ਲਈ ਜਿਹੜਾ ਵੀ ਅਸੀਂ ਕੋਈ ਆਵਾਜ਼ ਬੁਲੰਦ ਕਰ ਰਹੇ ਹਾਂ, ਤਾਂ ਇਹ ਵੀ ਜੋ ਸਰਕਾਰਾਂ ਤੱਕ ਪਹੁੰਚੇ।
ਹਾਂਜੀ ਬਾਈ, ਬਿਲਕੁਲ।
ਹਾਂਜੀ ਗੁਰਪ੍ਰੀਤ ਜੀ, ਅੱਗੇ ਗੱਲਬਾਤ ਆਪਾਂ ਕਿਹੜੀਆਂ ਕਿਹੜੀਆਂ ਯੂਨੀਅਨਾਂ ਭਾਨੇ ਸਿੱਧੂ ਦੇ ਹੱਕ 'ਚ ਆ ਗਈਆਂ ਜੀ, ਕਿਸਾਨ ਯੂਨੀਅਨਾਂ?
ਹਾਂਜੀ ਬਾਈ। ਬਾਈ ਦੇਖੋ, ਜਥੇਬੰਦੀਆਂ ਦਾ ਮੈਨੂੰ ਹਲੇ ਕਲੀਅਰ ਨਹੀਂ ਹੈਗਾ ਬਈ ਕਿਹੜੀਆਂ ਕਿਹੜੀਆਂ ਜਾਣਗੀਆਂ, ਪਰ ਅਸੀਂ ਵੀ ਆਪ ਤੌਰ ਤੇ ਸਾਡੀ ਮੰਨ ਲਾ ਜਥੇਬੰਦੀ ਦੇ ਪ੍ਰਧਾਨ ਸਰਦਾਰ ਕਾਕਾ ਸਿੰਘ ਕੋਟੜਾ ਜੀ ਨਾਲ ਗੱਲ ਕਰ ਰਹੇ ਹਾਂ, ਸਿੱਧੂਪੁਰ ਜਥੇ ਤੌਰ ਤੇ ਅਸੀਂ ਜਾਵਾਂਗੇ, ਠੀਕ ਆ, ਕਿਉਂਕਿ ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰੂਗਾ ਰਾਜਨੀਤੀ ਤੋਂ ਇੱਕ ਜਦੋਂ ਤਾਂ ਬਈ ਵਿੱਚ ਤਾਂ ਰਾਜਨੀਤੀ ਆ ਜਾਂਦੀ ਹੈ, ਪਾਰਟੀਆਂ ਦੀ ਰਾਜਨੀਤੀ, ਉੱਥੇ ਜਥੇਬੰਦੀ ਨਹੀਂ ਜਾਂਦੀ ਆਪਣੀ ਸਿੱਧੂਪੁਰ।
ਜੀ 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 ਹੂੰ ਜੀ ਹੂੰ ਹੂੰ ਜੀ ਜੀ
ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰਦਾ ਉਹ ਕੋਈ ਵੀ ਨੌਜਵਾਨ, ਚਾਹੇ ਭਾਨਾ ਸਿੱਧੂ ਚਾਹੇ ਲੱਖਾ ਸਿਧਾਣਾ, ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ ਉੱਥੇ ਸਿੱਧੂਪੁਰ ਜਥੇਬੰਦੀ ਬਈ ਖੜੂਗੀ ਨਾਲ।
ਜੀ
ਹਾਂਜੀ ਬਈ।
ਬਿਲਕੁਲ, ਬਹੁਤ ਵਧੀਆ, ਵਧਾਈ ਦੇ ਹੱਕਦਾਰ ਹੋ ਤੁਸੀਂ, ਕਿਉਂਕਿ ਸਿੱਧੂਪੁਰ ਯੂਨੀਅਨ ਦੇ ਵਿੱਚ ਬਹੁਤ ਚੰਗੀ ਸੋਚ ਰੱਖਦੇ ਆ, ਬਾਕੀ ਸਾਰੇ ਆਗੂ ਸਾਹਿਬਾਨ ਚੰਗੀ ਸੋਚਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਯੂਨੀਅਨ ਦੇ ਹੋ ਸਕਦਾ ਹਾਈ ਲੈਵਲ ਤੇ ਜਿਹੜਾ ਫੈਸਲਾ ਆ ਜੇ।
ਹਾਂਜੀ
ਤੇ ਗੁਰਪ੍ਰੀਤ, ਜਿਹੜੀਆਂ ਇਹ ਸਰਕਾਰਾਂ ਤਸੱਦਦ ਕਰਦੀਆਂ, ਅੱਜ ਤਾਂ ਭਾਨਾ ਸਿੱਧੂ ਲਾ ਲਓ, ਜੇ ਆਪਾਂ ਗੱਲ ਕਰਦੇ ਆ ਆਪਣੇ ਭੁੱਲਰ ਦੀ, ਜਿਹੜਾ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੀ,
ਹਾਂਜੀ ਹਾਂਜੀ
ਪ੍ਰੋਫੈਸਰ ਭੁੱਲਰ ਦੀ ਰਿਹਾਈ ਤੇ ਕੇਜਰੀਵਾਲ ਨੇ ਨੌਵੀਂ ਵਾਰ ਅੜਿੱਕਾ ਲਾਤਾ।
ਬਿਲਕੁਲ ਬਾਈ, ਬਿਲਕੁਲ।
ਅੱਜ ਦੇ ਨਿਊਜ਼ ਪੇਪਰ ਦੀ ਪਹਿਲੇ ਪੰਨੇ ਦੀ ਖਬਰ ਆ ਗਈ ਇਹ, ਕਿੱਥੇ ਇਹ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਵਾਂਗੇ, ਜਿਹੜੇ ਪਹਿਲਾਂ ਵਾਲੇ ਲੀਡਰ ਸੀ ਉਹ ਲੁੱਟਦੇ ਸੀ, ਕੁੱਟਦੇ ਸੀ, ਤੇ ਲੋਕ ਲੋਕ ਕਹਿੰਦੇ ਸੀ ਵੀ ਬਦਲਾਅ ਆਊਗਾ, ਤੇ ਇਹ ਲੱਗਦਾ ਤੁਹਾਨੂੰ ਕੋਈ ਬਦਲਾਅ ਵਾਲੀ ਗੱਲ ਲੱਗਦੀ ਹੈ ਕਿਸੇ ਪਾਸਿਓਂ?
ਹੂੰ ਹਾਂਜੀ ਹਾਂ ਹਾਂ ਬਿਲਕੁਲ ਬਾਈ, ਬਿਲਕੁਲ ਬਾਈ। ਬਾਈ ਉਹੀ ਤਾਂ ਗੱਲ ਆ, ਦੇਖੋ ਇਹੀ ਗੱਲਾਂ ਨਾ ਭਗਵੰਤ ਮਾਨ ਵੱਲੋਂ, ਆਪਣੇ ਮੌਜੂਦਾ ਮੁੱਖ ਮੰਤਰੀ ਸਾਹਿਬ ਵੱਲੋਂ ਸਟੇਜਾਂ ਤੋਂ ਬੋਲੀਆਂ ਸੀ, ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ?
ਜੀ
ਇਹ ਕੀ ਕਹਿੰਦਾ ਹੁੰਦਾ ਸੀ ਵੀ ਕੇਂਦਰ ਡਿੱਕਾ ਬਣਦੀ ਆ, ਦਿੱਲੀ ਬੰਦ।
ਹੂੰ
ਜਦੋਂ ਮੰਨ ਲਾ ਕੇਜਰੀਵਾਲ ਦੀ ਸਰਕਾਰ ਨਹੀਂ ਹੁੰਦੀ ਸੀ ਦਿੱਲੀ ਦੇ ਵਿੱਚ, ਉਦੋਂ ਇਹਨਾਂ ਦੇ ਸਟੇਜਾਂ ਦੇ ਉੱਤੇ ਬਿਆਨ ਇਹ ਹੁੰਦੇ ਸੀ ਵੀ ਉਹ ਨਹੀਂ ਰਿਹਾਈ ਹੁੰਦੇ।
ਹੂੰ
ਅੱਜ ਇਹਨਾਂ ਦੀ ਸਰਕਾਰ ਬਾਈ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਡਿੱਕਾ ਬਣ ਰਹੀ ਹੈ। ਕੌਣ ਬਣ ਰਹੀ ਹੈ? ਮੌਜੂਦਾ ਪੰਜਾਬ ਸਰਕਾਰ ਤੇ ਦਿੱਲੀ ਦੀ ਸਰਕਾਰ। ਖਾਸ ਕਰਕੇ ਜਿਵੇਂ ਜਿਹੜੀ ਆਹ ਨਿਊਜ਼ ਦੇਖੋ ਕੇਜਰੀਵਾਲ ਦਾ, ਇਹਨਾਂ ਦੇ ਬਈ ਹੱਥ ਬਾਸੀ ਸਾਰਾ ਕੁਝ, ਪ੍ਰੋਫੈਸਰ ਦਵਿੰਦਰਪਾਲ ਬਾਹਰ ਕਢਾਉਂਦੇ ਇਹਨਾਂ ਦੇ ਸਾਰਾ ਕੁਝ, ਪਰ ਬਈ ਇਹਨਾਂ ਨੇ ਉਸ ਤੇ ਸਾਈਨ ਹੀ ਨਹੀਂ ਕੀਤੇ।
ਜੀ ਹੂੰ
ਉਹ ਇਹ ਬਈ ਬਹੁਤ ਕਾਫੀ ਲੰਮੇ ਸਮੇਂ ਤੋਂ ਪਿੱਛੇ ਤੇ ਗੱਲ ਚੱਲਦੀ ਆਉਂਦੀ ਆ ਆਪਣੇ ਲੋਕਾਂ ਦੇ ਧਿਆਨ।
ਹੂੰ ਹੂੰ ਹੂੰ
ਇਹ ਇਹਨਾਂ ਬਈ ਜਿਹੜਾ ਮੰਨ ਲੈਣਾ ਇਹ ਇੱਕ ਮਖੌਟਾ ਪਹਿਨਿਆ ਹੋਇਆ ਸੀ ਬਈ ਇਹਨਾਂ ਦਾ, ਠੀਕ ਆ ਨਾ, ਹੁਣ ਇਹਨਾਂ ਤੋਂ ਲਹਿ ਗਿਆ, ਲੋਕਾਂ ਨੂੰ ਪਤਾ ਲੱਗ ਗਿਆ ਇਹਨਾਂ ਦੀਆਂ ਅਸਲ ਕਰਤੂਤਾਂ ਦਾ, ਠੀਕ ਆ ਨਾ।
ਹੂੰ ਜੀ
ਇਹ ਝੂਠ ਬੋਲ ਕੇ ਬਣਾਈ ਹੋਈ ਸਰਕਾਰ ਆ, ਤੇ ਆ ਦੋ ਤਿੰਨ ਸਾਲਾਂ 'ਚ ਇਹਨਾਂ ਦਾ ਪਤਾ ਲੱਗ ਗਿਆ ਵੀ ਆਉਣ ਵਾਲੇ ਟਾਈਮ 'ਚ ਬਾਕੀ ਜਿਹੜੀਆਂ ਹੁਣ ਵੋਟਾਂ ਆ ਰਹੀਆਂ ਨੇ ਇਹਨਾਂ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਹੀ ਪਤਾ ਲੱਗ ਜੂ ਵੀ ਸਾਡੇ ਪੱਲੇ ਹੈ ਕੀ ਆ।
ਹੂੰ ਹੂੰ
ਹਾਂ, ਝੂਠ ਦੇ ਉੱਤੇ ਖੜੀ ਹੈ ਸਰਕਾਰ, ਝੂਠ ਬੋਲ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ ਹੈ। ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਲੋਕਾਂ ਨੂੰ ਬਗਲਾ ਕੇ ਇੱਕ ਵਾਰੀ ਇਹਨਾਂ ਨੇ ਵੋਟਾਂ ਲੈ ਲਈਆਂ ਬਾਈ, ਪਰ ਲੋਕਾਂ ਨੂੰ ਹੁਣ ਇਹਨਾਂ ਦੀ ਹਕੀਕਤ ਅਸਲੀਅਤ ਪਤਾ ਲੱਗ ਗਈ।
ਹੂੰ ਹੂੰ ਕਿਤੇ ਗੁਰਪ੍ਰੀਤ ਇਹ ਤਾਂ ਨਹੀਂ ਵੀ ਲੋਕਾਂ ਨੂੰ ਇਹਨਾਂ ਨੂੰ ਮੋਹ ਪੈ ਗਿਆ, ਮੰਨ ਲਓ ਸਰਕਾਰ ਨੂੰ ਮੋਹ ਪੈ ਗਿਆ ਵੀ ਪਰਚਾ ਦਿਓ ਤੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟੋ, ਮੰਨ ਲਓ ਜਿਵੇਂ ਪਹਿਲਾਂ ਅੰਮ੍ਰਿਤਪਾਲ ਤੇ ਹਨਾ,
ਹਾਂਜੀ ਬਾਈ। ਹਾਂਜੀ ਬਾਈ, ਹਾਂ।
ਅੰਮ੍ਰਿਤਪਾਲ ਨੇ ਕੀ ਕੀ ਲੋਕਾਂ ਨੂੰ ਨਸ਼ਿਆਂ ਤੋਂ, ਉਸ ਤੋਂ ਬਾਅਦ ਜਿਹੜੇ ਨਾਲ ਉਹਨਾਂ ਦੇ ਸਾਥੀ ਸੀਗੇ ਪ੍ਰਧਾਨ ਮੰਤਰੀ ਬਾਜੇਕੇ ਵਰਗੇ ਹੋਰ ਜਿਹੜੇ ਵੀ ਵੀਰ ਨੇ ਸਾਡੇ ਨਾਂ ਨਹੀਂ ਧਿਆਨ ਚਾਹੁੰਦੇ ਮੌਕੇ ਤੇ, ਉਸ ਤੋਂ ਬਾਅਦ ਇਹਨਾਂ ਨੇ ਝੋਟਾ ਨਸ਼ੇ ਤੋਂ ਉਹ ਕਰਦਾ ਸੀਗਾ, ਨਸ਼ਾ ਛੁਡਾਉਂਦਾ ਸੀ, ਝੋਟੇ ਨੂੰ ਜੇਲ੍ਹ 'ਚ ਸੁੱਟਿਆ।
ਹਾਂਜੀ ਬਾਈ, ਬਿਲਕੁਲ ਬਿਲਕੁਲ
ਚਲੋ ਲੋਕ ਇਕੱਠੇ ਹੋਏ, ਗੰਢ ਵੱਜੀ ਤੇ ਲੋਕ ਉਹਨਾਂ ਨੂੰ ਵੀ ਚਲੋ ਜੇਲ੍ਹ ਚੋਂ ਬਾਹਰ ਕਢਵਾਇਆ।
ਬਿਲਕੁਲ ਬਾਈ,
ਫਿਰ ਖਹਿਰੇ ਦੀ ਵਾਰੀ ਆਈ, ਖਹਿਰੇ ਖਹਿਰਾ ਸੱਚ ਬੋਲਦਾ ਸੀ।
ਇਹਦਾ ਸੱਚ ਬਿਲਕੁਲ ਬਾਈ।
ਕਿਵੇਂ ਲੱਗਦਾ ਤੁਹਾਨੂੰ ਇਹ ਕੀ ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ ਤੇ ਪੰਜਾਬੀ ਸਾਡੇ ਲੋਕ ਕਿੱਧਰ ਨੂੰ ਜਾ ਰਹੇ?
ਭਗਵੰਤ ਮਾਨ ਦੀ ਨੀਤੀ ਕੀ ਹੈ ਬਾਈ ਆਪਣੇ ਮੌਜੂਦਾ ਮੁੱਖ ਮੰਤਰੀ ਸਾਹਿਬ ਦੀ? ਜਿਹੜਾ ਵੀ ਇਹਨਾਂ ਦੀ ਸਰਕਾਰ ਦੇ ਖਿਲਾਫ ਬੋਲਦਾ ਉਹ ਤੇ ਇਹ ਕੋਈ ਨਾ ਕੋਈ ਪਰਚਾ ਦੇ ਕੇ ਬਾਈ ਅੰਦਰ ਧੱਕ ਦਿੰਦੇ ਨੇ, ਠੀਕ ਹੈ ਨਾ?
ਹੂੰ
ਉਹ ਇਹਨਾਂ ਨੂੰ ਕਰਨਾ ਪਈ ਜੇ। ਦੇਖੋ ਇਹਨਾਂ ਨੇ ਆਪਦੇ I T cell ਬਾਈ ਬਹਾਏ ਹੋਏ ਨੇ, ਫੇਸਬੁੱਕ ਜਿਹੜੇ ਟਵਿੱਟਰ ਵਗੈਰਾ ਜਿੰਨੇ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਨੇ ਉਹਨਾਂ ਦੇ ਉੱਤੇ ਇਹਨਾਂ ਨੇ I T cell ਤਿਆਰ ਕੀਤੇ ਹੋਏ ਨੇ ਆਪਦੇ। ਉਹਨਾਂ ਦਾ ਬਾਈ ਕੰਮ ਹੀ ਇਹ ਦਿਨ ਦੇਖਣਾ ਵੀ ਕਿਹੜਾ ਆਪਣੀ ਸਰਕਾਰ ਨੂੰ ਨਿੰਦਾ, ਉਹ ਤੇ ਕਿਵੇਂ ਨਾ ਕਿਵੇਂ ਕਰਕੇ ਤਰੀਕੇ ਨਾਲ ਪਾ ਕੇ ਪਰਚਾ ਬਈ ਇਹ ਅੰਦਰ ਕਰ ਦਿੰਦੇ ਨੇ, ਜਿੱਥੋਂ ਇਹਨਾਂ ਨੂੰ ਲੱਗਦਾ ਸਾਡੀ ਸਰਕਾਰ ਦੇ ਖਿਲਾਫ ਬੋਲਦਾ ਵੀ ਇਹ ਮੂੰਹ ਨਹੀਂ ਖੋਲਣ ਦਿੰਦੇ।
ਜੀ ਹੂੰ ਹੂੰ ਹੂੰ
ਦੇਖੋ ਕੇਂਦਰ ਦੇ ਵਿੱਚ ਮੋਦੀ ਨੂੰ ਕਿਹਾ ਜਾਂਦਾ ਸੀ ਵੀ ਇਹਨੇ ਸਾਰੇ ਨਿਊਜ਼ ਚੈਨਲ ਖਰੀਦ ਲਏ, ਗੋਦੀ ਮੀਡੀਆ ਕਿਹਾ ਜਾਂਦਾ, ਅੱਜ ਬਾਈ ਕੇਜੀ ਮੀਡੀਆ ਕਿਹਾ ਜਾਂਦਾ ਹੈਗਾ।
ਹੂੰ
ਪੰਜਾਬ ਦੇ ਜਿਹੜੇ ਨਿਊਜ਼ ਚੈਨਲ ਜਿਹੜੇ ਮੰਨ ਲਾ ਇਹਨਾਂ ਦੇ ਥੱਲੇ ਲੱਗ ਕੇ ਵਿਕ ਗਏ, ਕੇਂਦਰ ਵਾਲੇ ਤਾਂ ਵਿਕੇ ਹੋਏ, ਇਹਨਾਂ ਨੇ ਵੀ ਇੱਕ ਕੇਜੀ ਮੀਡੀਆ ਤਿਆਰ ਕਰ ਲਿਆ, ਜਿਹੜੀ ਗੱਲ ਹੀ ਬਾਈ ਇਹਨਾਂ ਦੇ ਪੱਖ ਦੀ ਕਰ ਰਹੇ ਨੇ ਉਹ।
ਹੂੰ ਜੀ
ਇਹਨਾਂ ਨੇ ਮੀਡੀਆ ਬਾਈ, ਇਹਨਾਂ ਨੇ ਵੀ ਜੋ ਕੇਂਦਰ ਦੇ ਵਿੱਚ ਮੋਦੀ ਕਰ ਰਹੇ ਸੀ ਉਹੀ ਇਹ ਪੰਜਾਬ ਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ ਕਰ ਰਹੇ ਨੇ ਬਾਈ।
ਹੂੰ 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 ਗੁਰਪ੍ਰੀਤ, ਇੱਕ ਇੱਕਾ ਦੁੱਕਾ ਨੂੰ ਛੱਡ ਕੇ ਇੱਕ ਇੱਕਾ ਦੁੱਕਾ ਨੂੰ ਛੱਡ ਕੇ ਜਿਹੜਾ ਵੀ ਮਤਲਬ ਕਿ ਸਾਡੇ ਪੱਤਰਕਾਰ ਭਾਈਚਾਰਾ ਜਾਂ ਜਿਹੜੇ ਵੀ ਵੱਡੇ ਚੈਨਲ ਨੇ ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਇਹਦੇ ਆਪਣਾ ਜਿੰਨੇ ਕੋਈ ਪੰਜਾਬ ਨੂੰ ਇਨਸਾਫ ਪਸੰਦ ਲੋਕ ਨੇ ਉਹਨਾਂ ਦੇ ਉਲਟ ਨੇ, ਤੇ ਜਿਹੜੇ ਪੰਜਾਬ ਦੇ ਪੇਜ ਚਲਾਉਂਦੇ ਨੇ ਮੁੰਡੇ, ਨੌਜਵਾਨ ਮੁੰਡੇ ਪੇਜ ਚਲਾਉਂਦੇ ਨੇ, ਸਮਾਜ ਸੇਵੀ ਲਾ ਲਓ, ਉਹ ਹਜੇ ਭਾਨੇ ਸਿੱਧੂ ਦੇ ਹੱਕ 'ਚ ਨੇ, ਹੱਕ ਸੱਚ ਦੀ ਗੱਲ ਵੀ ਕਰਦੇ ਨੇ।
ਹਾਂ ਹਾਂਜੀ ਬਾਈ, ਹਾਂਜੀ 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 ਬਾਈ, ਬਿਲਕੁਲ ਬਾਈ, ਬਿਲਕੁਲ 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 ਬਾਈ।
ਹੁਣ ਆਪਾਂ ਕਿਹਨੂੰ ਸਹੀ ਕਹਾਂਗੇ?
ਬਈ ਉਹ ਹਾਂ ਬਾਈ ਦੇਖੋ ਇਹ ਇਹਨਾਂ ਨੂੰ ਬਾਈ ਦੇਖੋ ਜਿਹੜੇ ਮੰਨ ਲਾ ਇਹ ਨਿਊਜ਼ ਚੈਨਲ ਵਾਲੇ ਨੇ, ਜਿਹੜੇ ਤਾਂ ਮੰਨ ਲਾ ਵੀ ਪੇਜਾਂ ਵਾਲੇ ਨੇ, ਸੋਸ਼ਲ ਮੀਡੀਆ ਚਲਾਉਂਦੇ ਨੇ, ਜਿਹੜੇ ਨੌਜਵਾਨ ਚਲਾਉਂਦੇ ਨੇ, ਜਿਹੜੇ ਆਪਦੇ ਪੇਜ ਬਣਾਈ ਬੈਠੇ ਨੇ, ਜਾਂ ਜਿਵੇਂ ਆਪਣੇ ਮੰਨ ਲਓ ਲਾ ਲਓ ਬਾਈ ਰਤਨਦੀਪ ਧਾਲੀਵਾਲ ਵਰਗੇ ਬੈਠੇ ਨੇ, ਹੋਰ ਜਿਹੜੇ ਇਨਸਾਫ ਲੋਕ ਨੇ, ਠੀਕ ਹੈ ਨਾ, ਉਹ ਲੋਕ ਆਵਾਜ਼ ਪੰਜਾਬ ਵਾਲੇ ਨੇ ਬਾਈ, ਉਹ ਉਹ ਬੰਦਿਆਂ ਨੇ ਬਾਈ ਇਕੱਲੀ ਨਿਊਜ਼ ਚਲਾਈ ਆ।
ਜੀ ਹੂੰ ਹੂੰ ਜੀ ਹੂੰ
ਜਿਹੜੇ ਤਾਂ ਬਾਈ ਇਹਨਾਂ ਕੋਲ ਵਿਕ ਗਏ ਉਹ ਤਾਂ ਚੁੱਪ ਬੈਠੇ ਨੇ ਬਾਈ, ਉਹਨਾਂ ਨੇ ਤਾਂ ਖਬਰ ਹੀ ਭਾਨੇ ਸਿੱਧੂ ਦੀ, ਕਿਉਂਕਿ ਉਹ ਤਾਂ ਬਾਈ ਅੱਜ ਸਰਕਾਰ ਨਾਲ ਘਿਓ ਖਿਚੜੀ ਹੋ ਕੇ ਚੱਲ ਰਹੇ, ਉਹਦਾ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੇ ਨੇ ਬਾਈ ਚੈਨਲ ਵੀ ਉਹ।
ਹੂੰ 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 ਤੁਸੀਂ ਇੱਕ ਚੀਜ਼ ਹੋਰ ਵੀ ਦੇਖੋ, ਜਿਹੜੇ ਪਰਿਵਾਰ ਦੀ ਖਾਤਰ ਉਹ ਜੇਲ੍ਹ ਗਿਆ ਭਾਨਾ ਸਿੱਧੂ, ਉਹ ਪਰਿਵਾਰ ਵੀ ਅੱਜ ਕੈਮਰੇ ਸਾਹਮਣੇ ਆ ਕੇ ਉਹਨੇ ਕਿਹਾਗਾ ਵੀ ਆਹ ਜਿਹੜੀ ਗੱਲਾਂ ਬਾਤਾਂ ਨੇ ਸਾਰੀਆਂ ਝੂਠ ਨੇ, ਸਾਰਾ ਉਹਨਾਂ ਨੇ ਪਰਦਾ ਫਾਸ਼ ਕੀਤਾ ਅੱਜ।
ਹਾਂਜੀ ਬਾਈ, ਹਾਂਜੀ ਬਿਲਕੁਲ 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 ਸਾਰਾ ਕੁਝ ਕਰਿਆ ਬਾਈ। ਉਹ ਤਾਂ ਪਤਾ ਹੀ ਹੈ ਬਾਈ, ਗੱਲ ਤਾਂ ਉਹੀ ਮੈਂ ਆਪਣੀ ਪਹਿਲਾਂ ਜਦੋਂ ਸਟਾਰਟ ਹੋਈ ਹੈ, ਬਹਾਨਾ ਹੀ ਹੈ ਨਹੀਂ ਸੀ ਬਾਈ ਹੋਰ, ਠੀਕ ਹੈ ਨਾ?
ਹੂੰ
ਆ ਬਹਾਨਾ ਮਿਲ ਗਿਆ, ਉਹ ਬਹਾਨੇ ਦੇ ਬੱਚੇ ਇਹਨੂੰ ਲਪੇਟੇ ਚ ਲੈ ਲਿਆ ਵਿਚਾਰੇ ਨੂੰ। ਪਹਿਲਾਂ ਦੇਖੋ ਬਾਈ ਕਹਿ ਕੇ ਕੀ ਲੈ ਕੇ ਗਏ ਨੇ ਘਰੋਂ ਭਾਨੇ ਨੂੰ, ਘਰੇ ਕੀ ਕਿਹਾ ਗਿਆ ਕਿ ਤੇਰੀ ਜਾਨ ਨੂੰ ਖਤਰਾ ਗਾ, ਤੈਨੂੰ ਅਫਸਰਾਂ ਨਾਲ ਮਿਲਾਉਣਾ, ਸਾਡੇ ਨਾਲ ਚੱਲ।
ਹੂੰ ਹੂੰ
ਉਹ ਬਾਈ ਘਰੋਂ ਆ ਗਿਆ, ਉੱਥੇ ਲਿਜਾ ਕੇ ਬਾਅਦ ਉੱਥੇ ਲੁਧਿਆਣਾ ਪੁਲਿਸ ਨੂੰ ਫੜਾਤਾ, ਉਹਦੀ ਅਰੈਸਟ ਪਾਤੀ ਬਾਈ ਲਿਜਾ ਕੇ, ਝੂਠ ਬੋਲ ਕੇ ਲੈ ਕੇ ਗਏ ਨੇ।
ਹੂੰ ਜੀ ਹੂੰ ਹੂੰ ਵੱਡਾ ਅਸਲ 'ਚ ਗੁਨਾਹ ਵਾਲਾ ਵੱਡਾ ਸੀ ਨਾ ਬਈ, ਜੇ ਦਸ ਹਜ਼ਾਰ ਰੁਪਏ ਦਾ ਗੁਨਾਹ ਸੀ, ਜਿਹੜੇ ਲੱਖਾਂ ਕਰੋੜਾਂ ਲੀਡਰ ਖਾ ਗਏ, ਪੰਜਾਬ ਨੂੰ ਲੁੱਟ ਕੇ ਖਾ ਗਏ, ਉਹਨਾਂ ਨੂੰ ਕਿਸੇ ਨੂੰ ਕੋਈ ਅਰੈਸਟ ਨਹੀਂ ਕਰਦੇ।
ਹਾਂ, ਕਿ ਤੇਰੀ ਜਾਨ ਨੂੰ ਖਤਰਾ। ਹਾਂ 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 ਕੋਈ ਅਰੈਸਟ ਨਹੀਂ ਕਰਦੇ ਬਾਈ। ਦੇਖੋ ਉਹ ਤਾਂ ਬਾਹਰੋਂ ਬਾਰੀ ਜ਼ਮਾਨਤਾਂ ਲੈ ਜਾਂਦੇ ਨੇ ਆਪਦੀਆਂ, ਬਾਹਰੋਂ ਬਾਰੀ ਜ਼ਮਾਨਤਾਂ ਕਰਾ ਲੈਂਦੇ ਨੇ, ਕਰੋੜਾਂ ਰੁਪਈਆਂ ਦਾ ਘਪਲਾ ਕਰ ਗਏ ਜਿਹੜੇ ਲੀਡਰ।
ਹਾਂ ਹੂੰ ਹੂੰ
ਇਹਨੇ ਬਾਈ ਪੰਜੇ ਤੋਂ ਲਈ ਵੀ ਨਹੀਂ, ਠੀਕ ਆ, ਤਾਂ ਵੀ ਤੇ ਝੂਠਾ ਹਜ਼ਾਰ ਦਾ ਪਰਚਾ ਦੇ ਕੇ ਬਾਈ ਇਹਨੂੰ ਚੱਕ ਕੇ ਲੈ ਗਏ।
ਹੂੰ ਹੂੰ
ਹਾਂ, ਉਹ ਫਿਰ ਹੋਰ ਦੇਖੋ ਬਹੁਤ ਵੱਡੀ ਬਾਈ ਸ਼ਰਮ ਦੀ ਗੱਲ ਆ, ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਵੀ ਵੀਡੀਓ ਕਾਲ ਤੇ ਦੇਖ ਰਿਹਾਗਾ ਵੀ ਮੈਨੂੰ ਦਿਖਾਓ ਭਾਨਾ ਸਿੱਧੂ ਨਾਲ ਵੀ ਕੀ ਕਰ ਰਹੇ ਹੋ, ਕਿਵੇਂ ਉਹਨੂੰ ਕੁੱਟ ਰਹੇ ਹੋ।
ਬਾਕੀ ਹੂੰ ਹਾਂ, ਇਹ ਗੱਲ ਤੇ ਸਪਸ਼ਟੀਕਰਨ ਤਾਂ ਦੇਣਾ ਪਊਗਾ ਸਰਕਾਰ ਨੂੰ।
ਬਿਲਕੁਲ ਜੀ ਬਿਲਕੁਲ ਬਾਈ ਬਿਲਕੁਲ, ਬਹੁਤ ਬੇਇਨਸਾਫੀ ਹੈ, ਕਿਉਂਕਿ ਇੱਕ ਟਾਈਮ ਸੀਗਾ ਇਹੀ ਭਾਨਾ ਸਿੱਧੂ ਵਿਚਾਰਾ ਜਦੋਂ ਕੇਜਰੀਵਾਲ ਅੰਮ੍ਰਿਤਸਰ ਆਇਆ ਸੀ, ਇਹ ਉੱਥੇ ਜਾ ਕੇ ਸਟੇਜਾਂ ਤੇ ਬੋਲਿਆ ਸੀ, ਇਸੇ ਭਗਵੰਤ ਮਾਨ ਖਾਤਰ ਭਾਨਾ ਸਿੱਧੂ ਪ੍ਰਚਾਰ ਕਰਦਾ ਰਿਹਾ।
ਹੂੰ
ਉਦੋਂ ਤਾਂ ਭਾਨਾ ਸਿੱਧੂ ਚੰਗਾ ਸੀਗਾ ਜਦੋਂ ਇਹਨਾਂ ਦੇ ਹੱਕ 'ਚ ਬੋਲਦਾ ਸੀਗਾ, ਪਰ ਜਦੋਂ ਉਹਨੂੰ ਉਹਦੀਆਂ ਸਰਕਾਰ ਦੀਆਂ ਨੀਤੀਆਂ ਨਹੀਂ ਚੰਗੀਆਂ ਲੱਗੀਆਂ ਬਾਈ, ਉਹ ਵਿਰੋਧ 'ਚ ਬੋਲਣ ਲੱਗ ਗਿਆ।
ਜੀ
ਅੱਜ ਭਾਨਾ ਸਿੱਧੂ ਮਾੜਾ ਹੋ ਗਿਆ।
ਹੂੰ
ਹਾਂ, ਕੱਲ ਨੂੰ ਆ ਕੇ ਭਾਨਾ ਸਿੱਧੂ ਬਾਹਰ ਬਿਆਨ ਦੇ ਦੇ ਭਗਵੰਤ ਮਾਨ ਦੇ ਹੱਕ 'ਚ, ਉਹੀ ਭਾਨਾ ਸਿੱਧੂ ਦੁੱਧ ਧੋਤਾ ਹੋ ਜਾਊਗਾ ਬਾਈ। ਇਹਨਾਂ ਲਈ, ਆਪਣੇ ਲਈ ਤਾਂ ਅੱਜ ਵੀ ਹੈਗਾ, ਲੋਕਾਂ ਲਈ ਅੱਜ ਵੀ ਭਾਨਾ ਦੁੱਧ ਧੋਤਾ ਗਿਆ, ਪਰ ਇਹਨਾਂ ਲਈ ਮਾੜਾ ਗਿਆ।
ਹੂੰ ਜੀ
ਇਹਨਾਂ ਲਈ ਚੰਗਾ ਕਦੋਂ ਹੋਊਗਾ? ਜਦੋਂ ਇਹਨਾਂ ਦੇ ਹੱਕ 'ਚ ਬੋਲਣ ਲੱਗ ਗਿਆ। ਇਹ ਬਾਈ ਦਬਾਅ ਪਾ ਦਬਾਅ ਪਾ ਕੇ ਹੱਕ 'ਚ ਭੁਗਤਾਉਣਾ ਚਾਹੁੰਦੇ ਹਰੇਕ ਬੰਦੇ ਨੂੰ।
ਇਹ ਤਾਂ ਅਸਲ 'ਚ ਜਦੋਂ ਮੰਨ ਲਓ ਕੋਈ ਵੀ ਬੰਦਾ ਗਾ, ਚਾਹੇ ਉਹ ਜਿੱਡਾ ਮਰਜ਼ੀ ਕਰਪਟ ਹੈ, ਜਦੋਂ ਉਹਦੇ ਝਾੜੂ ਵਾਲਾ ਪਟਾ ਪੈ ਗਿਆ ਤਾਂ ਉਹ ਦੁੱਧ ਧੋਤਾ ਬਣ ਜਾਂਦਾ।
ਹਾਂਜੀ
ਉਹਨਾਂ ਚਿਰ ਉਹਨਾਂ ਚਿਰ ਉਹ ਪਾਰਟੀ ਦਾ ਦੁਸ਼ਮਣ ਹੀ ਹੈ, ਚਾਹੇ ਜਿੰਨਾ ਮਰਜ਼ੀ ਸੱਚਾ ਸੁੱਚਾ ਬੰਦਾ ਹੋਵੇ, ਚਾਹੇ ਦਿਨ ਰਾਤ ਪਾਠ ਕਰਦਾ ਹੋਵੇ, ਪਰ ਉਹਨਾਂ ਚਿਰ ਇਹ ਪਾਰਟੀ ਉਹਨਾਂ ਨੂੰ ਮਤਲਬ ਕਿ ਇਹੀ ਕਹਿੰਦੀ ਹੈ ਵੀ ਇਹ ਸਾਡਾ ਦੁਸ਼ਮਣ ਹੈ।
ਬਿਲਕੁਲ ਬਾਈ ਬਿਲਕੁਲ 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 ਬਾਈ, ਹੂੰ ਬਿਲਕੁਲ ਬਾਈ ਬਿਲਕੁਲ ਬਿਲਕੁਲ,
ਇਹ ਤਾਂ ਇਹ ਕਹਿੰਦੇ ਵੀ ਸਾਡਾ ਪਟਾ ਪਾਓ ਗਲ 'ਚ, ਜਿਵੇਂ ਅਸੀਂ ਕਹਾਂਗੇ, ਜਿੱਧਰ ਨੂੰ ਕਹਾਂਗੇ ਉੱਧਰ ਲੈ ਕੇ ਜਾਵਾਂਗੇ, ਜਿਵੇਂ ਅਸੀਂ ਕਹਾਂਗੇ ਉਵੇਂ ਭੌਂਕਣਾ ਪਊ।
ਹਾਂ ਬਿਲਕੁਲ ਬਾਈ ਬਿਲਕੁਲ, ਇਹੀ ਗੱਲਾਂ ਨੇ।
ਹਾਂ,
ਹਾਂ ਇਹਨਾਂ ਦੇ ਇਹੀ ਤਾਂ ਗੱਲ, ਨੀਤੀਆਂ ਬਹੁਤ ਮਾੜੀਆਂ ਨੀਤੀਆਂ ਨੇ ਬਾਈ ਭਗਵੰਤ ਮਾਨ ਦੀਆਂ। ਜਿਹੜੀਆਂ ਧਾਰਾਵਾਂ ਐਨ ਐਸ ਏ ਵਰਗੀਆਂ ਅੰਮ੍ਰਿਤਪਾਲ ਵਰਗੇ ਤੇ ਲਾਈਆਂ ਨਾ, ਉਹੀ ਧਾਰਾਵਾਂ ਜੇ ਇਹ ਉਹ ਬੰਦਿਆਂ ਤੇ, ਜਿਵੇਂ ਆਹ ਡਾਕਟਰ ਗੁਰਿੰਦਰ ਸਿੰਘ ਗਰੇਟਾ ਬੋਲੀ ਜਾਂਦਾ ਜਾਂ ਕੋਈ ਹੋਰ, ਜਿਹੜੇ ਸਮਾਜ ਨੂੰ ਪਾੜ ਕੇ ਰੱਖਣਾ ਚਾਹੁੰਦੇ ਨੇ, ਜਿਹੜੇ ਲੋਕ ਸਮਾਜ ਦੇ ਵਿੱਚ ਫੁੱਟ ਪਾ ਰਹੇ, ਇਹੋ ਜਿਹੇ ਬੰਦਿਆਂ ਤੇ ਲਾਉਣ ਬਾਈ, ਆਪਣੇ ਸਮਾਜ ਦਾ ਵੀ ਸੁਧਾਰ ਹੋ ਜੇ, ਇਸੇ ਭਗਵੰਤ ਮਾਨ ਨੂੰ ਲੋਕ ਦੁਬਾਰੇ ਚਾਹਣ ਲੱਗ ਜਾਣਗੇ।
ਹੂੰ
ਪਰ ਬਾਈ ਉਹ ਨੀਤੀਆਂ ਤੇ ਕੰਮ ਹੀ ਨਹੀਂ ਕਰ ਰਹੇ, ਠੀਕ ਆ। ਉਹ ਕੀ ਕੁਛ ਨਹੀਂ ਬਾਈ, ਉਹਨੇ ਜਾਤੀਵਾਦ ਦਾ ਕਿੱਡਾ ਵੱਡਾ ਬਖੇੜਾ ਖੜਾ ਕਰਿਆ, ਜੱਟ ਜ਼ਿਮੀਂਦਾਰ ਦੀਆਂ ਕੁੜੀਆਂ ਨੂੰ ਕੀ ਕੁਛ ਨਹੀਂ ਉਹ ਬੋਲਿਆ ਬਾਈ, ਠੀਕ ਹੈ ਨਾ।
ਹੂੰ ਹੂੰ ਹੂੰ
ਇੱਕ ਬਾਈ ਜਗਜੀਤ, ਆਪਣੇ ਪਿੰਡਾਂ ਦੇ, ਤੂੰ ਵੀ ਪਿੰਡ 'ਚ ਰਹਿਣਾ, ਅਸੀਂ ਵੀ ਪਿੰਡ 'ਚ ਰਹਿੰਦੇ, ਆਪਣੇ ਪਿੰਡਾਂ ਦਾ ਕੀ ਮਾਹੌਲ ਆ? ਆਪਣੇ ਪਿੰਡਾਂ 'ਚ ਕੋਈ ਜਾਤ ਪਾਤ ਦਾ ਭੇਦਭਾਵ ਨਹੀਂ ਰੱਖਿਆ ਜਾਂਦਾ। ਆਪਣੇ ਬਾਈ
ਬਿਲਕੁਲ ਨਹੀਂ ਬਈ, ਇੱਕ ਭਾਂਡੇ 'ਚ ਖਾਂਦੇ ਆ ਸਾਰੇ।
ਇਕੱਠੇ ਕੰਮ ਕਰਦੇ ਆ, ਠੀਕ ਹੈ ਨਾ। ਪਿੰਡਾਂ ਦੇ ਵਿੱਚ ਇਕੱਠੇ ਰੋਟੀ ਪਾਣੀ ਖਾਂਦੇ ਨੇ ਬਹਿ ਕੇ ਇੱਕ ਜਗ੍ਹਾ ਦੇ ਉੱਤੇ, ਕੋਈ ਜਾਤ ਪਾਤ ਦਾ ਜਾਂਦਾ।
ਬਿਲਕੁਲ ਬਿਲਕੁਲ। ਹੁਣ ਤਾਂ ਅੱਗੇ ਤਾਂ ਬਾਈ, ਅੱਗੇ ਤੋਂ ਇੱਕ ਗੱਲ ਹੋਰ ਗੁਰਪ੍ਰੀਤ, ਹੁਣ ਜਾਤ ਪਾਤ ਦੀ ਗੱਲ ਤੁਸੀਂ ਛੇੜੀ ਹੈ, ਚਲ ਹੋ ਸਕਦਾ ਪਹਿਲਾਂ ਜਿਹੜੇ ਆਪਣੇ ਬਜ਼ੁਰਗ ਸੀ ਉਦੋਂ ਸੀਰੀ ਸਾਂਝੀ ਦੇ ਭਾਂਡੇ ਅੱਡ ਹੁੰਦੇ ਸੀ।
ਇਹ ਆਪ ਹਾਂ ਹਾਂ ਬਿਲਕੁਲ ਬਾਈ।
ਜਦੋਂ ਦੇ ਨੌਜਵਾਨ ਪੜ੍ਹ ਲਿਖ ਗਏ, ਪਤਾ ਲੱਗ ਗਿਆ ਵੀ ਯਾਰ ਜਾਤ ਪਾਤ ਹੈ ਨਹੀਂ, ਗੁਰਬਾਣੀ ਦਾ ਗਿਆਨ ਆ ਗਿਆ ਲੋਕਾਂ ਨੂੰ।
ਹੈ ਨਹੀਂ।
ਤੇ ਹੁਣ ਮੈਂ ਵਿੱਚ ਲੋਕ ਕਹਿਣਗੇ ਮੈਂ ਆਪ ਨਸ਼ਾ ਕਰਦਾ ਨਹੀਂ, ਡਰਿੰਕ ਕਰਦਾ ਨਹੀਂ, ਹੁਣ ਪੈਗ ਵੀ ਬਾਈ ਇਕੱਠਾ ਲਾਉਂਦੇ ਨੇ ਸੀਰੀ ਸਾਂਝੀ।
ਹਾਂਜੀ ਬਾਈ, ਉਹੀ ਤਾਂ ਗੱਲ ਆ ਨਾ ਬਾਈ, ਵੀ ਮੰਨ ਲੈ ਵੀ ਇੱਕ ਥਾਲੀ 'ਚ ਬਹਿ ਕੇ ਰੋਟੀ ਵੀ ਖਾ ਲੈਂਦੇ ਆ ਬਾਈ, ਜਾਤ ਪਾਤ ਦਾ ਭੇਦਭਾਵ ਨਹੀਂ ਰੱਖਦੇ ਆਪਣੇ ਪਿੰਡਾਂ ਦਾ ਜਿਹੜੇ ਮੰਨ ਲੈ ਆਪਣੇ ਤੇ ਪਰ
ਹਾਂ ਹਾਂ, ਨਹੀਂ ਕਰਦੇ, ਨਹੀਂ ਕਰਦੇ, ਇੱਕ ਗਲਾਸ ਦੇ ਵਿੱਚ ਪੈਗ ਸਾਂਝਾ ਲਾਉਂਦੇ ਨੇ, ਕਿਉਂਕਿ ਇੰਨਾ ਉਹਨਾਂ ਨੂੰ ਪਤਾ ਲੱਗ ਗਿਆ, ਗਿਆਨ ਆ ਗਿਆ ਕਿ ਕੋਈ ਜਾਤ ਪਾਤ ਨਹੀਂ, ਰੱਬ ਦੇ ਬਣਾਏ ਨੇ ਸਾਰੇ ਬੰਦੇ।
ਹਾਂ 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 ਸਾਰੇ ਰੱਬ ਦੇ ਜੀ, ਬਿਲਕੁਲ ਬਾਈ ਬਿਲਕੁਲ।
ਹਾਂ
ਜਾਤ ਪਾਤ ਚੀਜ਼ ਤਾਂ ਲੋਕਾਂ ਦੀ ਬਣਾਈ ਹੋਈ ਆ ਬਾਈ, ਠੀਕ ਹੈ ਨਾ।
ਹਾਂਜੀ।
ਇਹਨਾਂ ਲੋਕਾਂ ਨੇ ਬਾਈ ਇੱਕ ਮੁੱਦਾ ਫੜ ਰੱਖਿਆ, ਇਹ ਜਾਤ ਪਾਤ ਤੇ ਆਪਾਂ ਨੂੰ ਲੜਾ ਰਹੇ ਨੇ, ਇਹ ਦੋ ਚਾਰ ਹੀ ਨੇ ਬਾਈ, ਠੀਕ ਹੈ ਨਾ।
ਹੂੰ ਜੀ।
ਮੈਂ ਬੋਲਣ ਪਰ ਮੈਂ ਇਹਨਾਂ ਨੂੰ ਦਗੜ ਦੱਲੇ ਕਹਿਣਾ, ਇਹ ਦੋ ਚਾਰ ਦਗੜ ਦੱਲਿਆਂ ਤੇ ਭਗਵੰਤ ਮਾਨ ਪਰਚੇ ਦੇ ਕੇ ਅੰਦਰ ਕਰਦੇ ਨਾ, ਅੱਧੇ ਮੁੱਦੇ ਪੰਜਾਬ ਦੇ ਉਦੋਂ ਹੀ ਸੋਲਵ ਹੋ ਜਾਣਗੇ, ਆ ਦੋ ਚਾਰ ਨੂੰ ਫੜ ਕੇ ਅੰਦਰ ਕਰਦੇ, ਕਿਉਂਕਿ ਇਹੀ ਬਾਈ ਲੜਾ ਰਹੇ ਨੇ, ਠੀਕ ਹੈ ਨਾ, ਇਹੀ ਆ ਆ ਰਹੇ ਨੇ।
ਹੂੰ ਹੂੰ ਬਿਲਕੁਲ।
ਹਾਂ, ਤੇ ਪਰ ਸਰਕਾਰ ਬਾਈ ਪਤਾ ਨਹੀਂ ਕੀ ਗੱਲ ਹੈ, ਇਹਨਾਂ ਦੇ ਇਹਨਾਂ ਦੇ ਬਲ ਤਾਂ ਪਰਚਾ ਤੱਕ ਨਹੀਂ ਦਰਜ ਕੀਤਾ ਬਾਈ ਯਾਰ, ਇੰਨਾ ਕੁਝ ਬੋਲ ਗਿਆ ਸੀ ਪਹਿਲਾਂ ਉਹ ਆਹੀ ਲੁਧਿਆਣੇ ਵਾਲਾ ਡਾਕਟਰ, ਕੀ ਕੁਝ ਨਹੀਂ ਬੋਲ ਕੇ ਗਿਆ ਹਨਾ ਜੱਟਾਂ ਦੀਆਂ ਧੀਆਂ ਭੈਣਾਂ ਨੂੰ, ਫਿਰ ਉਹ ਬਾਹਰ ਜਿਹੜੇ ਬੈਠੇ ਉਹਨਾਂ ਨੂੰ ਕੀ ਕੁਝ ਨਹੀਂ ਬੋਲਿਆ, ਜਿਹੜੇ ਕਿਸਾਨ ਦਿੱਲੀ 'ਚ ਅੰਦੋਲਨ ਕਰਕੇ ਆਏ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਇਹ ਕੀ ਕੁਝ ਨਹੀਂ ਬੋਲਿਆ ਬਾਈ ਯਾਰ।
ਹੂੰ ਹੂੰ
ਇੱਕ ਪਰਚਾ ਨਹੀਂ ਦਰਜ ਹੁੰਦਾ ਉਹਦੇ ਤੇ ਤਾਂ ਯਾਰ ਕਿੰਨਾ ਕੁਝ ਉਹ ਬੋਲਦਾ ਹੈਗਾ। ਤੇ ਭਾਨੇ ਨੂੰ ਉਹ ਵੀ ਕਿਸੇ ਨੇ ਝੂਠਾ ਇਲਜ਼ਾਮ ਲਾਤਾ ਦਸ ਹਜ਼ਾਰ ਰੁਪਏ ਦਾ, ਚੱਕ ਕੇ ਭਾਨਾ ਅੰਦਰ ਧੱਕਤਾ ਬਈ ਇਹਨਾਂ ਨੇ।
ਹੂੰ ਅਸਲ 'ਚ ਨਾ ਇਹ ਸਰਕਾਰ ਦੀ ਛੱਡੇ ਵੇ ਨੇ, ਆਪਾਂ ਕਹਿ ਦਿੰਦੇ ਆ ਪਾਲੇ ਵੇ, ਇਹ ਸਰਕਾਰ ਦੇ ਟੌਂਟ ਨੇ, ਸਰਕਾਰ ਦੇ ਛੱਡੇ ਵੇ ਨੇ।
ਸਰਕਾਰ। ਹਾਂ ਹਾਂ
ਇਹ ਹੁਣ ਗੱਲ ਕਲੀਅਰ ਹੋ ਜਾਣੀ ਆ, ਭਾਨੇ ਸਿੱਧੂ ਵਾਲੀ ਗੱਲ ਤੋਂ ਕਲੀਅਰ ਹੋ ਜਾਣੀ ਹੈ ਗੱਲ।
ਬਿਲਕੁਲ ਬਿਲਕੁਲ ਬਈ।
ਜੇ ਭਾਨੇ ਸਿੱਧੂ ਤੇ ਤਸ਼ੱਦਦ ਹੋਇਆ ਰੰਗਰੇਟੇ ਮੁਤਾਬਕ, ਠੀਕ ਹੈ, ਜਾਂ ਤਾਂ ਜੇ ਨਹੀਂ ਹੋਇਆ ਤਾਂ ਸਰਕਾਰ ਜਵਾਬਦੇਹ ਹੈ, ਜੇ ਹੋਇਆ ਤਾਂ ਵੀ ਸਰਕਾਰ ਜਵਾਬਦੇਹ ਹੈ,
ਹਾਂਜੀ ਬਈ, ਹਾਂਜੀ ਹਾਂਜੀ ਬਈ, ਹਾਂਜੀ ਬਈ, ਜਵਾਬਦੇਹ ਆ ਬਈ। ਹੂੰ ਹੂੰ ਬਿਲਕੁਲ ਬਈ, ਬਿਲਕੁਲ
ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਨਹੀਂ, ਸਰਕਾਰ ਦੀ ਪੱਟੀ ਮੇਸ ਹੋਊਗੀ ਇਸ ਗੱਲ ਨੂੰ ਲੈ ਕੇ, ਕਿਉਂਕਿ ਲੋਕ ਚਾਹੇ ਉਹਨਾਂ ਦੀ ਪਾਰਟੀ ਦੇ ਨੇ, ਲੋਕ ਹਰੇਕ ਬੰਦਾ ਇਹ ਕਹਿੰਦਾ ਵੀ ਸੱਚ ਸਾਹਮਣੇ ਆਉਣਾ ਚਾਹੀਦਾ।
ਬਿਲਕੁਲ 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 ਬਾਈ, ਬਿਲਕੁਲ ਬਿਲਕੁਲ।
ਹੁਣ ਭਾਨੇ ਸਿੱਧੂ ਤੇ ਤਸ਼ੱਦਦ ਹੋਇਆ ਨਹੀਂ ਹੋਇਆ, ਇਹ ਗੱਲ ਸੱਚ ਸਾਹਮਣੇ ਆਉਣਾ ਚਾਹੀਦਾ ਹੈ।
ਆਉਣ ਵਾਲਾ ਸਮਾਂ ਤੈਅ ਕਰੂਗਾ ਬਾਈ।
ਜਿਹੜੇ ਵੀ ਮੌਕੇ ਦੇ ਆਫੀਸਰ ਸਾਹਿਬਾਨ ਹੈ ਜਾਂ ਮੁੱਖ ਮੰਤਰੀ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਕਾਲ ਕਰਕੇ ਉਹ ਕਰਿਆਗਾ, ਇਹ ਗੱਲ ਸਪਸ਼ਟ ਹੋਣੀ ਚਾਹੀਦੀ ਹੈ।
ਚਾਹੀਦੀਆਂ ਕਲੀਅਰ ਗੱਲਾਂ ਬਾਈ।
ਹਾਂ।